ਸ਼ਿੰਗਾਰਾ ਸਿੰਘ ਮਾਨ ਜੀ, ਸ਼ੁਰੂਆਤ ਮੈਂ ਤੁਹਾਡੇ ਤੋਂ ਕਰ ਰਿਹਾ ਹਾਂ, ਇਹ ਡਰਾਫਟ ਦਾ ਵਿਰੋਧ ਕਿਉਂ? ਸ਼ਿੰਗਾਰਾ ਸਿੰਘ ਮਾਨ ਜੀ, ਮੇਰੀ ਆਵਾਜ਼ ਜੇਕਰ ਤੁਹਾਡੇ ਤੱਕ ਆ ਰਹੀ ਹੋਵੇ ਤਾਂ ਥੋੜ੍ਹਾ ਜਿਹਾ ਸਮਝਾਓ ਕਿ ਅਸੀਂ joginder singh ugrahan ਨੂੰ ਸੁਣ ਰਹੇ ਸੀ, ਉਹ ਇਸ ਡਰਾਫਟ ਨੂੰ ਕਹਿ ਰਹੇ ਸੀ ਕਿ ਤਾਂ ਸੈਂਟਰ ਦੀ ਸਰਕਾਰ ਦੁਬਾਰਾ ਅਟੈਕਿੰਗ ਮੋਡ ਦੇ ਵਿੱਚ ਹੈ। ਤੁਸੀਂ ਵਿਰੋਧ ਕਿਉਂ ਕਰ ਰਹੇ ਹੋ ਡਰਾਫਟ ਦਾ? ਤੁਹਾਨੂੰ ਕੀ ਇਸ ਦੇ ਵਿੱਚ ਗਲਤ ਨਜ਼ਰ ਆ ਰਿਹਾ ਹੈ?
ਦੇਖੋ ਜੀ, ਇਹ ਉਹੀ ਜਿਹੜੇ ਖੇਤੀ ਵਿਰੋਧੀ ਕਾਲੇ ਕਾਨੂੰਨ ਦੋ ਹਜ਼ਾਰ ਵੀਹ ਦੇ ਵਿੱਚ ਆਏ ਸੀ, ਪਹਿਲਾਂ ਆਰਡੀਨੈਂਸ ਦੇ ਰੂਪ ਦੇ ਵਿੱਚ ਆਏ, ਉਸ ਤੋਂ ਬਾਅਦ ਉਹਨਾਂ ਨੂੰ ਕਾਨੂੰਨ ਬਣਾ ਕੇ ਕਿਸਾਨਾਂ ਤੇ ਜਬਰੀ ਥੋਪੇ ਗਏ।
ਜੀ, ਹੂੰ
ਉਹਦੇ ਖਿਲਾਫ ਬਹੁਤ ਵੱਡਾ ਅੰਦੋਲਨ ਚੱਲਿਆ ਤੇ ਸਾਢੇ ਸੱਤ ਸੌ ਦੇ ਲਗਭਗ ਕਿਸਾਨਾਂ ਦੀਆਂ ਜਾਨਾਂ ਚਲੀਆਂ ਗਈਆਂ। ਉਸ ਤੋਂ ਬਾਅਦ ਜਾਨ ਹੂਲਵੇਂ ਘੋਲ ਤੋਂ ਬਾਅਦ ਤੇਰਾਂ ਮਹੀਨਿਆਂ ਤੋਂ ਬਾਅਦ ਕੇਂਦਰ ਸਰਕਾਰ ਨੂੰ ਵਾਪਸ ਲੈਣੇ ਪਏ ਸੀ।
ਹੂੰ
ਪਰ ਉਦੋਂ ਵੀ ਕੇਂਦਰ ਸਰਕਾਰ ਵੱਲੋਂ, ਖਾਸ ਕਰਕੇ ਸ਼੍ਰੀਮਾਨ ਪ੍ਰਧਾਨ ਮੰਤਰੀ ਜੀ ਮੋਦੀ ਵੱਲੋਂ ਵੀ ਕਿਹਾ ਗਿਆ ਵੀ ਅਸੀਂ ਇੱਕ ਵਾਰੀ ਇਹ ਕਾਨੂੰਨ ਵਾਪਸ ਲੈਂਦੇ ਹਾਂ ਤੇ ਮੈਂ ਮੇਰੀ ਭਗਤੀ 'ਚ ਜਾਂ ਮੇਰੇ ਸਮਝਾਉਣ ਦੇ ਵਿੱਚ ਫਰਕ ਰਹੇਗਾ, ਉਸ ਗੱਲ ਦੀ ਮੈਂ ਮਾਫੀ ਚਾਹੁੰਦਾ।
ਠੀਕ ਹੈ।
ਤੇ ਉਹਨਾਂ ਦਿਨਾਂ ਦੇ ਵਿੱਚ ਅਸੀਂ ਮਤਲਬ ਅੱਗੇ ਹੋਰ ਵਧਾਂਗੇ।
ਹੂੰ
ਉਸ ਤੋਂ ਬਾਅਦ ਉਹਨਾਂ ਦਾ ਯਾਨੀ ਇੱਕ ਸਾਂਝਾ ਬਿਆਨ ਆਇਆ amit shah ਜੀ ਦਾ ਤੇ ਮੋਦੀ ਜੀ ਦਾ ਵੀ ਜੇ ਅਸੀਂ ਦੋ ਕਦਮ ਪਿੱਛੇ ਹਟੇ ਹਾਂ ਤਾਂ ਅਸੀਂ ਚਾਰ ਕਦਮ ਗਾਂਹ ਵਧਣ ਵੀ ਜਾਣਦੇ ਹਾਂ, ਵਧਾਂਗੇ।
ਹੂੰ
ਉਸ ਰੂਪ ਦੇ ਵਿੱਚ ਹੁਣ ਇਹਨਾਂ ਨੇ ਦੂਜੇ ਹਿੱਕ ਠੋਕ ਕੇ ਇਹ ਜਿਹੜਾ ਖਰੜੇ ਦੇ ਰੂਪ ਵਿੱਚ ਨੀਤੀ ਬਣਾ ਕੇ ਵੀ ਆਹ ਖੇਤੀ ਨੀਤੀ ਤੁਸੀਂ ਬਣਾਓ, ਰਾਜ ਸਰਕਾਰਾਂ ਨੂੰ ਕਹਿਤਾ, ਇੱਕ ਪਾਸੇ ਕਹਿਤਾ ਵੀ ਇਹ ਰਾਜਾਂ ਦਾ ਸਬਜੈਕਟ ਹੈ, ਪਰ ਅਸਲ ਵਿੱਚ ਰਾਜਾਂ ਦੀ ਬਾਂਹ ਮਰੋੜ ਕੇ ਇਹਨੂੰ ਹਰ ਹਾਲਤ ਲਾਗੂ ਕਰੋ।
ਜੀ, ਜੀ।
ਪੱਚੀ ਤਰੀਕ ਨੂੰ ਉਹ ਖਰੜਾ ਸਿੱਧਾ ਹੀ ਕਿਸੇ ਨੇ ਵਿਚਾਰਿਆ ਨਹੀਂ, ਨਾ ਕਿਸੇ ਪਾਰਲੀਮੈਂਟ 'ਚ ਵਿਚਾਰਿਆ, ਨਾ ਕਿਸੇ ਲੋਕਾਂ ਨਾਲ ਵਿਚਾਰਿਆ, ਨਾ ਕਿਸੇ ਜਨਤਕ ਤੌਰ ਤੇ ਕਿਤੇ ਵਿਚਾਰਿਆ।
ਹੂੰ
ਸਿੱਧਾ ਹੀ ਖਰੜਾ ਲਿਖ ਕੇ ਪੰਦਰਾਂ ਦਿਨਾਂ ਦਾ ਟਾਈਮ ਦੇ ਕੇ ਰਾਜ ਸਰਕਾਰਾਂ ਨੂੰ ਵੀ ਪੰਦਰਾਂ ਦਿਨਾਂ ਦੇ ਅੰਦਰ ਜਵਾਬ ਦਿਓ ਤੇ ਨਹੀਂ ਪੰਦਰਾਂ ਦਿਨਾਂ ਦਾ ਜਵਾਬ ਨਹੀਂ ਦਿੰਦੇ ਤਾਂ ਇਹਨੂੰ ਅਸੀਂ ਲਾਗੂ ਸਮਝਾਂਗੇ ਤੇ ਸਾਨੂੰ ਸਿੱਧਾ ਲਾਗੂ ਕਰਨਾ ਅਸੀਂ ਸਮਝਾਂਗੇ ਵੀ ਸਿੱਧਾ ਲਾਗੂ ਕਰਾਂਗੇ, ਤੇ ਜਿਹੜਾ ਸੂਬਾ ਨਾ ਕਰੂਗਾ ਉਹਦੇ ਤੇ ਫਿਰ ਉਹਨਾਂ ਕੋਲੇ ਵੀਹ ਢੰਗ ਹੋਰ ਆ, ਉਹਨਾਂ ਤੇ ਦਬਾਅ ਪਾਉਣ ਵਾਲੇ, ਉਸ ਤਰ੍ਹਾਂ ਦਾ ਉਹ ਦਬਾਅ ਪਾਉਣਗੇ।
ਠੀਕ ਹੈ, ਹੂੰ ਹੂੰ
ਇਸ ਕਰਕੇ ਜਾਣੀ ਉਹਨਾਂ ਨੇ ਇਹ ਲੁਕਵੇਂ ਰੂਪ ਦੇ ਵਿੱਚ ਨਹੀਂ ਕਹਿ ਸਕਦੇ, ਸਗੋਂ ਹੁਣ ਤਾਂ ਹਿੱਕ ਠੋਕ ਕੇ ਵੀ ਹਿੱਕ ਦੇ ਜ਼ੋਰ ਅਸੀਂ ਆਪਦੇ ਤਾਕਤ ਦੇ ਜ਼ੋਰ ਇਹ ਖੇਤੀ ਵਿਰੋਧੀ ਕਾਲੇ ਕਾਨੂੰਨ ਜਿਹੜੇ ਤੁਸੀਂ ਵਾਪਸ ਕਰਾਏ ਸੀ ਉਹ ਹੂ ਬਹੂ ਲਾਗੂ ਕਰਾਉਣ।
ਜੀ, ਹੂੰ ਹੂੰ ਠੀਕ ਹੈ। ਨਹੀਂ ਸ਼ਿੰਗਾਰਾ ਸਿੰਘ ਮਾਨ ਜੀ, ਮੈਂ ਮੈਂ ਤੁਹਾਨੂੰ ਵਿਚਾਲੇ ਰੋਕ ਰਿਹਾ। ਦੇਖੋ, ਖੇਤੀ ਕਾਨੂੰਨ ਤੁਹਾਨੂੰ ਲੱਗਦਾ ਬਹੁਤ ਜਲਦਬਾਜ਼ੀ ਕਰ ਰਹੇ ਹੋ ਤੁਸੀਂ ਡਾਇਰੈਕਟਲੀ ਡਰਾਫਟ ਨੂੰ ਸਿੱਧਾ ਖੇਤੀ ਕਾਨੂੰਨਾਂ ਦੇ ਨਾਲ ਜੋੜ ਕੇ ਇੱਕ ਪਰਸੈਪਸ਼ਨ, ਇੱਕ ਨੈਰੇਟਿਵ ਬਿਲਡ ਹੋ ਜਾਂਦਾ ਹੈ। ਤੁਸੀਂ ਅੱਜ ਇਹ ਕਹਿ ਦੋਗੇ ਨਾ ਕਿ ਖੇਤੀ ਕਾਨੂੰਨ ਨੇ, ਤਾਂ ਫਿਰ ਕਿਸੇ ਨੇ ਪੜ੍ਹਨਾ ਵੀ ਨਹੀਂ ਹੈ ਔਰ ਸਿੱਧਾ ਕਹਿਣਾ ਸ਼ੁਰੂ ਕਰ ਦੇਣਾ ਕਿ ਖੇਤੀ ਕਾਨੂੰਨ ਨੇ, ਖੇਤੀ ਕਾਨੂੰਨ ਨੇ ਵੀ ਰੱਦ ਕਰੋ। ਤੁਹਾਨੂੰ ਲੱਗਦਾ ਕਿ ਤੁਸੀਂ ਉਸ ਤਰੀਕੇ ਨਾਲ ਡੂੰਘਾਈ ਨਾਲ ਪੜ੍ਹ ਚੁੱਕੇ ਹੋ ਡਰਾਫਟ ਤੇ ਮਤਲਬ ਸਮਝ ਆ ਗਿਆ ਸਾਰਿਆਂ ਨੂੰ, ਤੁਹਾਡੀ ਜਥੇਬੰਦੀ ਤੇ ਬਾਕੀ ਜਥੇਬੰਦੀਆਂ ਨੂੰ, ਕਿ ਹਾਂ ਇਹ ਉਹੀ ਚੀਜ਼ ਹੋ ਰਹੀ ਹੈ ਜੋ ਪਹਿਲਾਂ ਹੋ ਰਹੀ ਸੀ?
ਬਿਲਕੁਲ ਅਸੀਂ ਪੜ੍ਹ ਲਿਆ ਜੀ, ਸਾਡੇ ਕੋਲੇ ਕਿਉਂਕਿ ਐਂ ਜੇ ਕਹਿਣਾ ਹੋਵੇ ਸਾਡੀ ਜਥੇਬੰਦੀ ਕੋਲੇ ਅੱਜ ਉਹ ਪੰਜ ਛੇ ਦਿਨ ਹੋ ਗਏ ਡਰਾਫਟ ਆਏ ਨੂੰ।
ਜੀ।
ਅਸੀਂ ਉਹ ਤੇ ਪੂਰੀ ਤਰ੍ਹਾਂ ਪੜ੍ਹਿਆ, ਕਿਉਂਕਿ ਅਸੀਂ ਆਪ ਭਾਵੇਂ ਨਹੀਂ ਅੰਗਰੇਜ਼ੀ ਤੋਂ ਜਾਣੂ, ਅਸੀਂ ਜਿਹੜੇ ਅੰਗਰੇਜ਼ੀ ਦੇ ਮਾਹਰ ਹੈ, ਜਿਹੜੇ ਖੇਤੀ ਮਾਹਰ, ਉਹਨਾਂ ਤੋਂ ਪੜਵਾਇਆ, ਪੜਵਾ ਕੇ ਉਹਦੇ ਪੂਰੇ ਇਸ ਨਤੀਜੇ ਤੇ ਪਹੁੰਚਿਆ, ਬਿਲਕੁਲ ਉਦੋਂ ਵੀ ਸਖਤੀ ਦੇ ਨਾਲ।
ਜੀ। ਹੂੰ
ਉਸੇ ਤਰ੍ਹਾਂ ਦੋ ਕਾਨੂੰਨ ਤਾਂ ਸਿੱਧੇ ਹੀ ਆ ਗਏ, ਮੰਡੀਆਂ ਨੂੰ ਖਤਮ ਕਰਨ ਵਾਲਾ ਤੇ ਪ੍ਰਾਈਵੇਟ ਪਲੇਅਰਾਂ ਨੂੰ ਸਾਰਾ ਕੁਝ ਉਹਦੀ ਪ੍ਰੋਸੈਸਿੰਗ ਕਰਨ ਵਾਲਾ ਤੇ ਹੋਰ ਕਰਨ ਵਾਲਾ ਸਿੱਧਾ, ਉਹ ਤਾਂ ਸਿੱਧਾ ਕਹਿਤਾ ਉਹਨਾਂ ਨੇ ਵੀ ਇਹ ਜਿਹੜੀ ਇੱਕ ਅਧਿਕਾਰ ਸਰਕਾਰ ਦਾ ਉਹਨੂੰ ਚੱਕੋ ਪਾਸੇ, ਇਹਦੇ ਤੇ ਸਗੋਂ ਮੋਨੋਪੋਲੀ ਹੈਗੀ ਹੈ ਜਿਹੜੀ ਉਹ ਪ੍ਰਾਈਵੇਟ ਘਰਾਣਿਆਂ ਦੀ, ਵੱਡੀਆਂ ਕੰਪਨੀਆਂ ਦੀ, ਉਹਨਾਂ ਦੀ ਕਰਾਓ ਇਹਦੇ 'ਚ।
ਹੂੰ ਠੀਕ ਹੈ ਹੂੰ ਠੀਕ ਹੈ।
ਉਹ ਤਾਂ ਸਾਫ਼ ਸ਼ਬਦਾਂ ਵਿੱਚ ਆ ਗਿਆ, ਮੰਡੀਆਂ ਨੂੰ ਖਤਮ ਕਰਨ ਵਾਲਾ ਆ ਗਿਆ ਤੇ ਸਿੱਧਾ ਕਾਰਪੋਰੇਟ ਘਰਾਣਿਆਂ ਨੂੰ ਸਿੱਧੀ ਖਰੀਦ ਕਰਨ ਦਾ ਕਿਸਾਨਾਂ ਤੋਂ ਸਿੱਧਾ ਉਹਦੇ 'ਚ ਦਾ ਫੈਸਲੇ ਸਾਫ਼ ਸ਼ਬਦਾਂ 'ਚ ਹੀ ਆ ਗਏ, ਉਹਦੇ ਤਾਂ ਕੋਈ ਰੌਲਾ ਹੀ ਨਹੀਂ ਰਿਹਾ ਜੀ।
ਹੂੰ ਜੀ, ਹੂੰ ਠੀਕ ਹੈ। ਚਲੋ ਮੈਂ ਤੁਹਾਡੇ ਕੋਲ ਵਾਪਸ ਆਉਣਾ, ਮੈਂ ਇੱਕ ਵਾਰ ਸਾਰਿਆਂ ਨੂੰ ਐਡ ਕਰ ਲਵਾਂ। ਸੰਘੇੜਾ ਸਾਹਿਬ ਸਾਡੇ ਨਾਲ ਨੇ। ਸੰਘੇੜਾ ਸਾਹਿਬ, ਇਹ ਡਰਾਫਟ ਦੇ ਉੱਤੇ ਤੁਸੀਂ ਬੜੀ ਐਮਰਜੈਂਸੀ ਮੀਟਿੰਗ ਖੇਤੀਬਾੜੀ ਮੰਤਰੀ ਨੇ ਸੱਦ ਲਈ ਹੈ, ਤੁਸੀਂ ਇਸ ਨੂੰ ਸਮਝ ਪਾ ਰਹੇ ਹੋ ਕਿ ਇਹ ਡਰਾਫਟ ਦੇ ਵਿੱਚ ਹੈ ਕੀ, ਜਾਂ ਫਿਰ ਸਿੱਧਾ ਡਾਇਰੈਕਟਲੀ ਇਸ ਨੂੰ ਖੇਤੀ ਕਾਨੂੰਨਾਂ ਦੇ ਨਾਲ ਜੋੜ ਦੇਣਾ ਚਾਹੀਦਾ ਕਿ ਉਹੀ ਸਥਿਤੀ ਹੈ ਜਿਹੜੀ ਪਹਿਲਾਂ ਸੀ ਉਹੀ ਹੁਣ ਬੈਕਡੋਰ ਐਂਟਰੀ ਕਰਵਾਈ ਜਾ ਰਹੀ ਹੈ ਤਿੰਨ ਐਗਰੀ ਲਾਜ਼ ਦੀ?
ਗੌਰਵ ਜੀ, ਮੈਂ ਕਿਸਾਨ ਦਾ ਪੁੱਤਰ ਹਾਂ, ਖੁਦ ਵੀ ਕਿਸਾਨ ਹਾਂ, ਪਰ ਮੈਂ ਐਨੀ ਇੰਟੈਂਸਿਵ ਐਗਰੀਕਲਚਰ ਨਹੀਂ ਕੀਤੀ ਕਿਉਂਕਿ ਸਰਕਾਰੀ ਸਰਵਿਸ 'ਚ ਰਿਹਾ ਹਾਂ।
ਠੀਕ ਹੈ।
ਮੇਰੇ ਪਿਤਾ ਜੀ ਖੇਤ ਦੇ ਬਾਹਰਲੇ ਪਾਸੇ ਖੜੇ ਹੋ ਕੇ ਦੱਸ ਦਿੰਦੇ ਸੀਗੇ ਵੀ ਕਾਕਾ ਐਨੇ ਕੁਇੰਟਲ ਝੋਨਾ ਨਿਕਲ ਆਉਣਾ ਜਾਂ ਐਨੇ ਕੁਇੰਟਲ ਐਤਕੀ ਕਣਕ ਨਿਕਲ ਆਉਣੀ ਆ, ਉਨੀ ਕੁ ਹੀ ਨਿਕਲਦੀ ਸੀਗੀ।
ਹੂੰ
ਕਿਸਾਨ ਜਥੇਬੰਦੀਆਂ ਜੋ ਗੱਲ ਕਹਿ ਰਹੀਆਂ ਆ ਨਾ, ਉਦਾਂ ਹੀ ਅੰਦਾਜ਼ਾ ਨਹੀਂ ਲਾ ਰਹੇ, ਇਹ ਇਹ ਠੀਕ ਕਹਿ ਰਹੀਆਂ ਆ।
ਹੂੰ
ਇਹਨਾਂ ਨੂੰ ਪਤਾ ਆ ਪਹਿਲਾਂ ਕੀ ਹੋਇਆ ਤੇ ਅੱਗੇ ਕੀ ਹੋਣਾ ਆ।
ਹੂੰ
ਮੈਂ ਐਗਰੀਕਲਚਰ ਇਕਨੋਮਿਕਸ ਦੀ, ਐਗਰੀਕਲਚਰ ਮਾਰਕੀਟਿੰਗ ਦੀ ਪੀ ਐਚ ਡੀ ਤੱਕ ਪੜ੍ਹਾਈ ਕੀਤੀ ਹੈ।
ਜੀ।
ਇਹ ਜਿਹੜਾ ਤਰੀਕਾ ਨਵਾਂ ਕੇਂਦਰ ਸਰਕਾਰ ਨੇ ਕੱਢਿਆ ਆ, ਮੈਂ ਬਿਲਕੁਲ ਇੱਕ ਲਾਈਨ 'ਚ ਦੱਸ ਦਿੰਦਾ ਆ ਕਿ ਪਹਿਲਾਂ ਇਹਨਾਂ ਨੇ ਉੱਪਰੋਂ ਹੱਥ ਪਾਇਆ ਸੀ ਕਿ ਏ ਪੀ ਐਮ ਸੀ ਐਕਟ ਜਿਹੜਾ ਆ ਉਹਨੂੰ ਸਿੱਧਾ ਹੀ ਰਿਪਲੇਸ ਕਰ ਦਿੱਤਾ ਤਿੰਨ ਕਾਨੂੰਨਾਂ ਦੇ ਨਾਲ, ਕਿ ਏ ਪੀ ਐਮ ਸੀ ਖਤਮ, ਆਰਡੀਨੈਂਸ ਜਾਰੀ ਕਰ ਦਿੱਤੇ, ਔਰ ਡੰਗ ਵੀ ਐਡਾ ਵੱਡਾ ਮਾਰਿਆ।
ਹੂੰ ਜੀ, ਹੂੰ
ਕਿਹਨਾਂ ਦਿਨਾਂ 'ਚ ਮਾਰਿਆ? ਜਦੋਂ ਲੋਕਾਂ ਨੂੰ ਅੰਦਰ ਵਾੜਿਆ ਹੋਇਆ ਸੀ, ਉਹ ਖੌਫਨਾਕ ਜਿਹੜੀ ਵਾਇਰਸ ਆ ਗਈ ਸੀਗੀ ਤੇ ਉਹ ਕੇਂਦਰ ਸਰਕਾਰ ਨਹੀਂ ਸਫਲ ਹੋ ਸਕੀ, ਕਿਉਂਕਿ ਪਹਿਲਾਂ ਪੰਜਾਬ ਦੇ ਕਿਸਾਨ ਜਿਹੜੇ ਜਾਗਰੂਕ ਨੇ, ਇਹਨਾਂ ਨੇ ਸ਼ੁਰੂ ਅੰਦੋਲਨ ਕੀਤਾ, ਹਰਿਆਣਾ ਰਲ ਗਿਆ ਨਾਲ, ਵੈਸਟਰਨ ਯੂਪੀ, ਰਾਜਸਥਾਨ, ਹੌਲੀ ਹੌਲੀ ਸਾਰੇ ਯੂਪੀ, ਨਾਲੇ ਇੰਡੀਆ ਸਾਰਾ ਹੀ ਕਿਸਾਨ ਇਕੱਠੇ ਹੋ ਗਏ, ਬਚ ਗਏ।
ਹੂੰ ਹੂੰ ਠੀਕ ਹੈ।
ਉਹ ਸਿੱਧਾ ਡੰਗ ਸੀਗਾ, ਉਹਦੇ 'ਚ ਪਾਣੀ ਮੰਗਣ ਦੀ ਬਿਲਕੁਲ ਲੋੜ ਨਹੀਂ ਸੀ।
ਹੂੰ ਹੂੰ
ਇਹ ਜਿਹੜਾ ਤਰੀਕਾ ਆ, ਇਹ ਕੇਂਦਰ ਸਰਕਾਰ ਨੇ ਨਵਾਂ ਤਰੀਕਾ ਕੱਢਿਆ, ਜਿਹੜਾ ਕਿ ਬਿਲਕੁਲ ਨਵਾਂ ਨਹੀਂ ਹੈ, ਪਹਿਲਾਂ ਵੀ ਕੋਸ਼ਿਸ਼ ਕਰਦੇ ਰਹੇ ਆ।
ਹੂੰ ਜੀ।
ਇਹ ਮਤਲਬ ਏ ਪੀ ਐਮ ਸੀ ਐਕਟ ਨੂੰ ਖਤਮ ਕਰਕੇ, ਏ ਪੀ ਐਮ ਸੀ ਐਕਟ 'ਚ ਪੋਜ਼ਿਟਿਵ ਸੁਧਾਰ ਨਹੀਂ, ਇਹਨੂੰ ਖਤਮ ਕਰਕੇ ਨਵਾਂ ਕਰਤਾ ਸੀ।
ਹੂੰ
ਹੁਣ ਇਹ ਏ ਪੀ ਐਮ ਸੀ ਐਕਟ ਦੇ ਵਿੱਚ ਮੇਖਾਂ ਲਾ ਲਾ ਕੇ ਇਹਨੂੰ ਕਮਜ਼ੋਰ ਕਰਕੇ ਹੌਲੀ ਹੌਲੀ ਮਿੱਠਾ ਜ਼ਹਿਰ ਦੇ ਕੇ ਇਹਨੂੰ
ਮਤਲਬ ਤੁਸੀਂ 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 ਉਗਰਾਹਾਂ ਜਥੇਬੰਦੀ ਦੇ ਨਾਲ ਸਹਿਮਤ ਹੋ ਕਿ ਇਹ ਉਹੀ ਖੇਤੀ ਕਾਨੂੰਨਾਂ ਦੀ ਬੈਕਡੋਰ ਐਂਟਰੀ ਹੈ?
ਮੈਂ ਉਗਰਾਹਾਂ ਜਥੇਬੰਦੀ ਦੇ ਨਹੀਂ ਟਿੱਪਣੀ ਕਰਨੀ ਚਾਹੁੰਦਾ, ਕਿਸਾਨਾਂ ਦਾ ਆਪਣਾ ਨਜ਼ਰੀਆ ਹੈ, ਉਹਨਾਂ ਨੇ ਆਪਣੇ ਹਿਸਾਬ ਨਾਲ ਕਹਿਣਾ।
ਹੂੰ
ਮੈਂ ਤਾਂ ਇੱਕ ਖੇਤੀਬਾੜੀ ਮਾਰਕੀਟਿੰਗ ਦੇ ਤੌਰ ਤੇ ਜੋ ਮੈਂ ਪੜ੍ਹਿਆ ਆ, ਉਹਦੇ ਹਿਸਾਬ ਨਾਲ ਮੈਂ ਕਹਿਣਾ ਆ ਕਿ ਇਹ ਹੌਲੀ ਹੌਲੀ ਕਾਨੂੰਨ ਬਦਲਣ ਦੀ ਕੋਸ਼ਿਸ਼ ਹੈ।
ਜੀ,
ਅਲਟੀਮੇਟਲੀ ਮੰਡੀ ਬੋਰਡ ਵੀ ਖਤਮ ਹੋਏਗਾ, ਇਹ ਪ੍ਰਣਾਲੀ ਵੀ ਖਤਮ ਹੋਏਗੀ, ਉਸੇ ਤਰ੍ਹਾਂ ਹੀ ਹੌਲੀ ਹੌਲੀ ਖੇਤੀ ਜਿਹੜੀ ਆ ਕਾਰਪੋਰੇਟਸ ਦੇ ਹੱਥ 'ਚ ਚਲ ਜਾਏਗੀ।
ਠੀਕ ਹੈ, ਹੂੰ
ਮੈਂ ਤੁਹਾਨੂੰ ਇੱਕ ਐਗਜ਼ਾਮਪਲ ਦਿੰਨਾ, ਇਹਦੇ ਵਿੱਚ ਤੁਸੀਂ ਵੀ ਕਿਹਾ ਹੁਣ ਜਦੋਂ ਦੱਸ ਰਹੇ ਸੀਗੇ, ਭੂਮਿਕਾ ਬਣ ਰਹੇ ਸੀ, ਤੁਸੀਂ ਕਿਹਾ ਵੀ ਕਹਿੰਦੇ ਵੀ ਇੱਕ ਪ੍ਰਾਈਵੇਟ ਮੰਡੀ, ਇੱਕ ਸਰਕਾਰੀ ਮੰਡੀ, ਮੁਕਾਬਲੇ ਚ ਆ ਕੇ ਕਿਸਾਨ ਵੇਚੇ।
ਜੀ, ਹੂੰ
ਮੇਰੇ ਨਾਲ ਜਿਹੜਾ ਮਰਜ਼ੀ ਇਕਨੋਮਿਸਟ ਜਿਹੜੇ ਨੀਤੀ ਆਯੋਗ ਦੇ ਹੈਗੇ ਆ, ਜਿਹੜੇ ਸਾਰਾ ਕੁਝ ਕਰ ਰਿਹਾ, ਮੈਨੂੰ ਪਤਾ ਆ, ਮੈਂ ਉਹਨਾਂ ਦੇ ਨਾਲ ਹੀ ਪੜ੍ਹਿਆ, ਮੇਰੇ ਨਾਲ ਆ ਕੇ ਤੁਹਾਡੇ ਚੈਨਲ ਤੇ ਬਹਿਸ ਕਰ ਲੈਣ।
ਹੂੰ
ਮੁਕਾਬਲੇ ਵਿੱਚ ਕਿਸਾਨ ਖੜਾ ਹੀ ਨਹੀਂ ਹੋ ਸਕਦਾ। ਐਗਰੀਕਲਚਰਲ ਇਕਨੋਮਿਕਸ ਦੇ ਵਿੱਚ ਕਿਸਾਨਾਂ ਨੂੰ ਪ੍ਰਾਈਸ ਟੇਕਰ ਕਹਿੰਦੇ ਆ, ਪ੍ਰਾਈਸ ਮੇਕਰ ਨਹੀਂ ਕਹਿੰਦੇ।
ਹੂੰ
ਉਹੀ ਜਿਣਸ ਜਦੋਂ ਰੇਹੜੀ ਤੇ ਆ ਜਾਂਦੀ ਆ ਤਾਂ ਰੇਹੜੀ ਵਾਲਾ ਦੱਸਦਾ ਮੈਂ ਇੰਨੇ ਰੁਪਏ ਕਿਲੋ ਦੇਣੀ ਆ। ਜਦੋਂ ਮੰਡੀ 'ਚ ਹੁੰਦੀ, ਮੈਨੂੰ ਦੱਸ ਦਿਓ ਕਿੱਥੇ ਕਿਸਾਨ ਡਿਕਟੇਟ ਕਰ ਸਕਦਾ, ਕਿੱਥੇ ਆ ਕਿਸਾਨ ਦੀ ਬਾਰਗੇਨਿੰਗ ਪਾਵਰ?
ਹੂੰ
ਇਹ ਇਹ ਖੇਤੀਬਾੜੀ ਦੀ ਨੇਚਰ ਆ। ਇਸ ਕਰਕੇ ਇਹ ਉਹ ਚੀਜ਼ ਨੂੰ ਖੁੱਲੀ ਮੰਡੀ ਦੀ ਗੱਲ ਕਰ ਰਹੇ ਆ। ਜਿਹੜਾ ਮਾਰਕੀਟ ਦਾ ਮੁਕਾਬਲਾ ਹੈ, ਜਿਹੜਾ ਮੰਡੀ ਫੋਰਸਸ ਦੇ ਮੁਕਾਬਲੇ 'ਚ ਕਿਸਾਨ ਨਹੀਂ ਖੜ ਸਕਦਾ, ਜੇ ਤੁਸੀਂ ਉਹਨੂੰ ਇਨੀਸ਼ੀਅਲ ਸਟੇਜ ਤੇ ਲਿਆ ਕੇ ਕਹੋਗੇ ਕਿ ਖੁੱਲੇ ਮੁਕਾਬਲੇ 'ਚ ਵੇਚ ਲਾ ਬਈ, that is not possible.
ਹੂੰ ਠੀਕ ਹੈ, ਹੂੰ ਠੀਕ ਹੈ, ਹੂੰ ਹੂੰ ਮਤਲਬ ਤੁਸੀਂ ਇਹ ਕਹਿ ਰਹੇ ਹੋ, ਮੈਂ ਮੈਂ ਥੋੜੇ ਸਮਝਣਾ ਚਾਹ ਰਿਹਾ, ਦੇਖੋ, ਤੁਸੀਂ ਇਹ ਕਹਿ ਰਹੇ ਹੋ ਕਿ ਜੇਕਰ ਕਿਸਾਨ ਦੀ ਫਸਲ ਦੀ ਬੋਲੀ ਲੱਗ ਰਹੀ ਹੈ ਤੇ ਉਹ ਤਿੰਨ ਚਾਰ ਖਰੀਦਦਾਰ ਬੋਲੀ ਲਗਾ ਰਹੇ ਨੇ, ਤਾਂ ਇਸ ਦੇ ਵਿੱਚ ਕਿਸਾਨ ਦਾ ਭਲਾ ਨਹੀਂ ਹੋਏਗਾ।
ਉਹਦੀ ਡਿਪਰੈਸ਼ਨ। ਦੇਖੋ, ਇਦਾਂ ਦੇਖਣ ਨੂੰ ਤਾਂ ਇਦਾਂ ਲੱਗਦਾ, ਮੈਂ ਇਹ ਦਲੀਲਾਂ ਨਾਲ ਸਾਬਤ ਕਰ ਸਕਦਾ ਹਾਂ ਕਿ ਉੱਥੇ ਹੁਣ ਵੀ ਬੋਲੀ ਹੁੰਦੀ ਆ, ਜਿਹੜੀ ਪ੍ਰਾਈਵੇਟ ਪਰਚੇਜ ਹੁੰਦੀ ਆ, ਪੰਜ ਸੱਤ ਖਰੀਦਦਾਰ ਹੁੰਦੇ ਆ, ਪੰਜ ਦਸ ਰੁਪਏ ਵੱਧ ਮਿਲ ਜਾਂਦੇ, ਕਦੇ ਘੱਟ ਮਿਲ ਜਾਂਦੇ ਆ, ਉਹ ਥੋੜੀ ਪ੍ਰੋਡਿਊਸ ਦੇ ਆ।
ਹੂੰ ਜੀ, ਹੂੰ ਹੂੰ
ਜਦੋਂ ਉਹ ਫੇਰ ਵੀ ਤਾਂ ਮਿਲਦੀ ਆ ਜਦੋਂ ਜਦੋਂ ਬਾਸਮਤੀ ਚ ਜਾਂ ਸਰੋਂ ਦੇ ਵਿੱਚ ਜਾਂ ਜਦੋਂ ਪ੍ਰੋਡਕਸ਼ਨ ਘੱਟ ਹੋਵੇ।
ਠੀਕ ਹੈ, ਹੂੰ
ਪਰ ਜਿਹੜੀਆਂ ਬੰਪਰ ਕ੍ਰੌਪਸ ਨੇ, ਉਹਦੇ ਵਿੱਚ ਤਾਂ ਸਰਕਾਰੀ ਸਹਾਇਤਾ ਨਹੀਂ ਹੈਗੀ ਤੇ ਕੌਡੀਆਂ ਦੇ ਭਾਅ ਵਿਕੇਗਾ, ਜਿਣਸ ਕੌਡੀਆਂ ਦੇ ਭਾਅ ਵਿਕੇਗੀ।
ਹੂੰ ਠੀਕ ਹੈ, ਹੂੰ
ਇਹ ਮੈਂ ਨਹੀਂ ਕਹਿੰਦਾ, ਅਮਰੀਕਾ ਦੀਆਂ ਬੁੱਕਸ ਵਿੱਚ ਵੀ ਲਿਖਿਆ ਹੈ, ਇੰਡੀਆ ਦੀਆਂ ਬੁੱਕਸ ਵਿੱਚ ਵੀ ਲਿਖਿਆ ਹੋਇਆ। ਇਹ ਸਾਇੰਸ ਹੈ ਇੱਕ ਐਗਰੀਕਲਚਰ ਇਕਨੋਮਿਕਸ।
ਹੂੰ ਠੀਕ ਹੈ, ਚਲੋ ਮੈਂ ਮੈਂ ਤੁਹਾਡੇ ਕੋਲ ਵਾਪਸ ਆਉਣਾ। ਮੈਂ ਥੋੜੇ, ਠੀਕ ਹੈ, ਜਿਹੜਾ ਤੁਸੀਂ ਪੁਆਇੰਟ ਕਹਿ ਰਹੇ ਹੋ ਕਿ ਬੇਸਿਕਲੀ ਜਦੋਂ ਖਰੀਦਦਾਰ ਦੇ ਹੱਥ ਦੇ ਵਿੱਚ ਚੀਜ਼ਾਂ ਚਲੀਆਂ ਜਾਣਗੀਆਂ ਤਾਂ ਫਿਰ ਉਹ ਮਨਮਾਨੀਆਂ ਕਰਨਗੇ, ਕਿ ਜੇ ਕਿਸਾਨ ਕਹੇਗਾ ਕਿ ਠੀਕ ਹੈ, ਇੱਕ ਮੇਰੀ ਚੀਜ਼ ਦਾ ਦੋ ਹਜ਼ਾਰ ਰੁਪਏ ਮੁੱਲ ਹੈ, ਤਾਂ ਇਸ ਤੋਂ ਬਾਅਦ ਬੋਲੋ ਹੁਣ ਕੌਣ ਬੋਲੀ ਲਗਾਉਂਦਾ, ਤਾਂ ਫਿਰ ਸ਼ਾਇਦ
ਨਹੀਂ, ਕਿਉਂਕਿ ਹੌਲੀ ਹੌਲੀ ਉਹ ਗੌਰਵ ਜੀ, ਪਤਾ ਹੀ ਗੱਲ ਆ, ਹੌਲੀ ਹੌਲੀ ਸਰਕਾਰ ਨੇ ਪਿੱਛੇ ਹੱਥ ਖਿੱਚ ਲੈਣਾ ਨਾ, ਹੌਲੀ ਹੌਲੀ ਇਹਨਾਂ ਨੇ ਪਿੱਛੇ ਹਟ ਜਾਣਾ, ਪ੍ਰਾਈਵੇਟ ਹੋਰ ਜਾਣਾ।
ਹੂੰ ਨਹੀਂ, ਮੈਂ ਉਹ ਸਮਝ ਰਿਹਾ, ਮੈਂ ਉਹੀ ਸੌਖੇ ਸ਼ਬਦਾਂ ਦੇ ਵਿੱਚ ਸਮਝਾਉਣ ਦੀ ਕੋਸ਼ਿਸ਼ ਕਰ ਰਿਹਾ ਕਿ ਤੁਸੀਂ ਇਹ ਤਰਕ ਦੇ ਰਹੇ ਹੋ ਕਿ ਇੱਕ ਕੋਈ ਚੀਜ਼ ਪਈ ਹੈ ਜਿਸ ਦੀ ਬੋਲੀ ਲੱਗਣੀ ਹੈ, ਜੇ ਉਹਦੀ ਘੱਟੋ ਘੱਟ ਕੋਈ ਮੁੱਲ ਤੈਅ ਨਹੀਂ ਹੋਇਆ ਤਾਂ ਫਿਰ ਬੋਲੀ ਡਾਊਨ ਜਾਏਗੀ। ਹੋ ਸਕਦਾ ਹੈ ਕਿ ਜਿਹੜੇ ਖਰੀਦਦਾਰ ਨੇ ਉਹਨਾਂ ਦੀ ਆਪਸ 'ਚ ਕੋਈ ਗੰਢ ਧੁੱਪ ਹੋ ਜਾਵੇ ਤੇ ਜਿਹੜਾ ਵੇਚਣ ਵਾਲਾ ਉਸਦੇ ਪੱਲੇ ਕੁਝ ਨਾ ਪਵੇ। ਇਹ ਮੈਂ ਥੋੜਾ ਜਿਹਾ ਸੌਖੇ ਸ਼ਬਦਾਂ 'ਚ ਪ੍ਰੈਕਟੀਕਲ ਗੱਲ ਸਮਝਾਉਣ ਦੀ ਕੋਸ਼ਿਸ਼ ਕੀਤੀ ਹੈ ਜੋ ਤੁਸੀਂ ਕਹਿਣਾ ਚਾਹ ਰਹੇ ਸੀ। ਹੋਪਫੁਲੀ ਮੈਂ ਤੁਹਾਡੇ ਕੋਲ ਵਾਪਸ ਆਉਣਾ, ਮੈਂ ਇੱਕ ਵਾਰੀ ਬਲੀਵਾਲ ਸਾਹਿਬ ਦਾ ਰੁਖ ਕਰ ਲਵਾਂ। ਬਲੀਵਾਲ ਸਾਹਿਬ, ਇਹ ਬੈਕਡੋਰ ਐਂਟਰੀ ਕਰੀਬ ਕਰੀਬ ਚਾਰ ਸਾਲ ਬਾਅਦ ਦੁਬਾਰਾ ਕਿਸਾਨ ਕਹਿ ਰਹੇ ਨੇ। ਦੇਖੋ, ਗੱਲ ਇਹ ਹੈ ਕਿ ਜੇ ਖੇਤੀ ਕਾਨੂੰਨ ਵਾਲੀ ਗੱਲ ਆ ਜਾਏਗੀ ਤਾਂ ਇਕੱਠੇ ਹੋ ਕੇ ਕਿਸਾਨ ਫੇਰ ਤੁਹਾਡੇ ਸਾਹਮਣੇ ਖੜ ਜਾਣਗੇ ਕਿ ਅਸੀਂ ਨਹੀਂ ਹੋਣ ਦੇਣਾ। ਪਰ ਇਹ ਡਰਾਫਟ ਨੂੰ ਅਸੀਂ ਕਿਵੇਂ ਦੇਖੀਏ, ਬੀਜੇਪੀ ਕਿਵੇਂ ਦੇਖ ਰਹੀ ਹੈ, ਖਾਸ ਤੌਰ ਤੇ ਪੰਜਾਬ ਬੀਜੇਪੀ?
ਗੌਰਵ ਜੀ, ਪਹਿਲਾਂ ਮੈਂ ਇੱਕ ਬੇਨਤੀ ਕਰੂੰਗਾ ਤੁਹਾਡੀ ਟੀਮ ਨੂੰ ਕਿ ਮੇਰਾ ਨਾਮ ਦਰੁਸਤ ਕਰ ਦੇਣ, ਪ੍ਰਿਤਪਾਲ ਸਿੰਘ ਬਲੀਏਵਾਲ ਲਿਖਿਆ ਕਰਨ, ਕਿ ਬੜਾ ਔਖਾ ਮਿਲੀ ਹੈ ਇਹ ਵਿਰਾਸਤ ਸਾਨੂੰ।
ਜੀ, ਹੂੰ ਬਿਲਕੁਲ।
ਤੇ ਦੂਜੀ ਗੱਲ ਮੈਂ ਬੇਨਤੀ ਕਰੂੰਗਾ ਗੁਰਮੀਤ ਸਿੰਘ ਖੁੰਡੀਆ ਜੀ ਨੂੰ ਕਿ ਜਗਤਾਰ ਸਿੰਘ ਸੰਘੇੜਾ ਜੀ ਨੂੰ ਉਹ ਕਮੇਟੀ ਦੇ ਵਿੱਚ ਬੁਲਾਇਆ ਜਾਵੇ ਜਿਹਦੀ ਅੱਜ ਉਹਨਾਂ ਨੇ ਮੀਟਿੰਗ ਕੀਤੀ ਹੈ, ਕਿਉਂਕਿ ਬਹੁਤ ਚੰਗੇ ਮੰਡੀ ਬੋਰਡ ਦੇ ਅਧਿਕਾਰੀ ਰਹੇ ਨੇ, ਬਹੁਤ ਜਾਣੇ ਤੁਹਾਡੇ ਕੋਲ ਸਿਆਣੇ ਬੰਦੇ ਨੇ, ਸਿਆਣੇ ਬੰਦਿਆਂ ਦੀਆਂ ਰਾਇ ਲੈ ਲਿਆ ਕਰੋ।
ਹੂੰ
ਐਵੇਂ ਅਫਸਰ ਅਫਸਰਾਂ ਤੋਂ ਟਕਰਾਉਣਾ ਕੀ ਹੁੰਦਾ ਜੀ, ਐਸੇ ਸਿਆਣੇ ਬੰਦੇ ਬੈਠੇ ਨੇ ਆਪਣੇ ਕੋਲ, ਉਹਨਾਂ ਦੀ ਰਾਇ ਲੈਣੀ ਚਾਹੀਦੀ ਹੈ।
ਹੂੰ
ਦੂਜੀ ਗੱਲ, ਜਿਹੜੀ ਤੁਸੀਂ ਨੈਸ਼ਨਲ ਪਾਲਿਸੀ ਆਫ ਮਾਰਕੀਟਿੰਗ ਦੀ ਜਿਹੜੀ ਆਹ ਡਰਾਫਟ ਦੀ ਗੱਲ ਕੀਤੀ ਹੈ, ਡਰਾਫਟ ਆਇਆ, ਤੇ ਮੈਂ ਮੁਬਾਰਕਬਾਦ ਦੇਣਾ ਚਾਹੂੰਗਾ ਸੰਗਾਰਾ ਸਿੰਘ ਮਾਨ ਹੁਣਾਂ ਨੂੰ, ਉਗਰਾਹਾਂ ਜਥੇਬੰਦੀ ਨੂੰ, ਕਿ ਉਹਨਾਂ ਨੇ ਸੱਤ ਦਿਨ ਪਹਿਲਾਂ ਇਹ ਡਰਾਫਟ ਪੜ੍ਹ ਲਿਆ, ਪਰ ਸਰਕਾਰ ਅੱਜ ਜਾਗੀ ਹੈ ਕਿ ਸਾਨੂੰ ਡਰਾਫਟ ਪੜ੍ਹਿਆ ਜਾਵੇ, ਅਫਸਰਾਂ ਨੂੰ ਗਾਈਡਲਾਈਨਸ ਦਿੱਤੀਆਂ ਜਾਣ, ਤੇ ਉਸ ਤੋਂ ਬਾਅਦ ਤਿੰਨ ਹਫ਼ਤੇ ਦਾ ਸਮਾਂ ਮੰਗਿਆ ਹੋਰ ਕਿ ਅਸੀਂ ਆਪਦੀ ਰਾਏ ਸਰਕਾਰ ਨੂੰ ਭੇਜਾਂਗੇ ਔਨ ਨੈਸ਼ਨਲ ਪਾਲਿਸੀ ਜੋ ਬਣ ਰਹੀ ਹੈ, ਡਰਾਫਟ ਚੱਲਦਾ ਪਿਆ।
ਜੀ, ਹੂੰ ਹੂੰ
ਜਿਹੜੀ ਕਿਸਾਨਾਂ ਦੀ ਮੰਗ ਵੀ ਸੀਗੀ, ਤੁਸੀਂ ਪਿੱਛੇ ਸੁਣਿਆ ਹੋਣਾ, ਉਗਰਾਹਾਂ ਜਥੇਬੰਦੀ ਨੇ ਇੱਕ ਵੱਡਾ ਅੰਦੋਲਨ ਕੀਤਾ ਸੀਗਾ ਚੰਡੀਗੜ੍ਹ ਦੇ ਵਿੱਚ, ਜਿਹਦੇ 'ਚ ਪਾਲਿਸੀ ਬਣਾਉਣ ਨੂੰ ਲੈ ਕੇ ਇਹਨਾਂ ਨੇ ਮੁੱਖ ਮੰਤਰੀ ਸਾਹਿਬ ਨਾਲ ਮੀਟਿੰਗਾਂ ਕੀਤੀਆਂ ਸੀਗੀਆਂ, ਤੇ ਉਹ ਕਹਿੰਦੇ ਸੀ ਸਟੇਟ ਦੀ ਕੋਈ ਪਾਲਿਸੀ ਹੈ ਨਹੀਂ ਤੇ ਇਹਨਾਂ ਨੂੰ ਖਰੜਾ ਦਿੱਤਾ ਜਾਵੇ।
ਹੂੰ
ਅੱਜ ਉਹ ਖਰੜਾ ਜਾਂ ਡਰਾਫਟ ਜਿਹੜਾ ਉਹ ਸੈਂਟਰ ਸਰਕਾਰ ਨੇ ਬਣਾਇਆ ਤੇ ਰਾਏ ਵੀ ਸਟੇਟਾਂ ਤੋਂ ਮੰਗੀਆਂ ਗਈਆਂ।
ਜੀ,
ਸਾਡੀ ਸਟੇਟ ਮੰਨਿਆ ਕਿ ਸਭ ਤੋਂ ਵੱਡੀ ਸਟੇਟ ਮੰਨੀ ਜਾਂਦੀ ਹੈ, ਬਟ ਉਹ ਪਿਛੜ ਗਈ ਅੱਜ।
ਹੂੰ
ਪਰ ਫਿਰ ਵੀ ਮੈਨੂੰ ਉਮੀਦ ਹੈ ਕਿ ਜਿਹੜੀ ਨਵੀਂ ਪਾਲਿਸੀ ਬਣੂਗੀ, ਕਿਉਂਕਿ ਜਿਹੜੇ ਕਾਨੂੰਨਾਂ ਦੀ ਤੁਸੀਂ ਗੱਲ ਕਰ ਰਹੇ ਹੋ, ਉਦੋਂ ਇਹ ਗੱਲ ਚੱਲਦੀ ਹੁੰਦੀ ਸੀ ਕਿ ਕੇਂਦਰ ਆਪਦੇ ਹੱਥ 'ਚ ਸਾਰੀਆਂ ਮੰਡੀਆਂ ਲੈਣਾ ਚਾਹੁੰਦਾ ਹੈ, ਸਟੇਟ ਦੇ ਅਧਿਕਾਰ ਖੋਹਣਾ ਚਾਹੁੰਦਾ ਹੈ, ਤੇ ਅੱਜ ਸਟੇਟਾਂ ਨੂੰ ਅਧਿਕਾਰ ਦਿੱਤੇ ਜਾ ਰਹੇ ਆ ਕਿ ਉਹ ਆਪਦੀ ਗੱਲ ਕਰਨ, ਉਹ ਨੈਸ਼ਨਲ ਕੋਈ ਪਾਲਿਸੀ ਬਣਦੀ ਹੈ ਉਸ ਦੇ ਵਿੱਚ ਆਪਦੀ ਗੱਲ ਰੱਖਣ, ਜੋ ਉਹਦੇ 'ਚ ਤਰਮੀਮ ਕਰਨੀ ਆ ਉਹ ਰੱਖਣ, ਤੇ ਜਿਹੜੇ ਜਿਹੜੇ ਮਾਨਯੋਗ ਇਹ ਡਰਾਫਟ ਨੂੰ ਬਣਾਇਆ ਉਹਨਾਂ ਨੇ ਦੱਸਿਆ ਕਿ ਇਹ ਸਟੇਟ ਲਈ ਲਾਗੂ ਕਰਨਾ।
ਹੂੰ ਠੀਕ ਹੈ ਜੀ,
ਤੇ ਮੈਂ ਅੱਜ ਜਿਹੜਾ ਅੰਦੋਲਨ ਵੀ ਚੱਲਦਾ ਪਿਆ ਉਹ ਇਹਨਾਂ ਚੀਜ਼ਾਂ ਨੂੰ ਲੈ ਕੇ ਚੱਲਦਾ ਪਿਆ, ਜਿਹੜਾ ਪੰਜਾਬ ਦੀ ਧਰਤੀ ਤੇ ਚੱਲਦਾ ਪਿਆ।
ਹੂੰ
ਇਹ ਪਾਲਿਸੀ ਦੇ ਤਹਿਤ ਤੁਸੀਂ ਐਮਐਸਪੀ ਲੀਗਲ ਗਰੰਟੀ ਕਾਨੂੰਨ ਬਣਾ ਸਕਦੇ ਹੋ। ਆਹ ਪਾਲਿਸੀ ਹੈ, ਇਹ 'ਚ ਤੁਸੀਂ ਕੇਂਦਰ ਆਪਦੀਆਂ ਨੀਤੀਆਂ ਰੱਖਣੀਆਂ ਨਾ, ਜਿਵੇਂ ਉਹਨਾਂ ਨੇ ਤੇਈ ਫਸਲਾਂ ਦਿੱਤੀਆਂ ਨੇ ਹਰਿਆਣੇ ਵਾਲਿਆਂ ਨੇ, ਉਵੇਂ ਸਾਡੀ ਸਰਕਾਰ ਬਣਾ ਦੇ।
ਹੂੰ ਹੂੰ
It's a good option. ਇੱਕ ਨਵਾਂ ਪਾਲਿਸੀ ਫਰੇਮਵਰਕ ਆ ਰਿਹਾ ਜਿਹਨੂੰ ਲੈ ਕੇ ਲਾਗੂ ਕੀਤਾ ਜਾ ਸਕਦਾ ਆਪਦੀ ਧਰਤੀ ਦੇ ਉੱਪਰ, ਆਪਦੀ ਸਟੇਟ ਦੇ ਉੱਪਰ। ਉਹਦੀ ਇਨੀਸ਼ੀਏਟਿਵ ਮੇਰੇ ਹਿਸਾਬ ਨਾਲ ਸਟੇਟ ਗਵਰਨਮੈਂਟ ਨੂੰ ਲੈਣੀ।
ਨਹੀਂ, ਉਹ ਕਹਿੰਦੇ ਮੰਡੀਆਂ ਖਤਮ ਕਰਨ ਵਾਲੇ ਪਾਸੇ ਫੇਰ ਕਦਮ ਹੈ।
ਮੈਂ ਮੈਂ ਇੱਕ ਬੇਨਤੀ ਕਰਦਾ ਜੀ, ਮੈਂ ਬੇਨਤੀ ਕਰਦਾ ਕਿ ਐਗਰੀਕਲਚਰ ਏਪੀਐਮਸੀ ਸਾਡੇ ਇੱਥੇ ਬਹੁਤ ਪੁਰਾਣੀ ਚੱਲਦੀ ਹੈ, ਸਾਡੇ ਹੀ ਇੱਥੇ ਸਬਜ਼ੀਆਂ ਮੰਡੀਆਂ ਵੀ ਚੱਲਦੀਆਂ ਜਿਹੜੀਆਂ ਮੰਡੀ ਬੋਰਡ ਦੇ ਥੱਲੇ ਹੁੰਦੀਆਂ ਨੇ।
ਹੂੰ ਜੀ ਜੀ, ਹੂੰ
ਇੱਕ ਜ਼ਿਮੀਂਦਾਰ ਦੇ ਤੌਰ ਤੇ ਮੈਂ ਤੁਹਾਨੂੰ ਉਹ ਗੱਲ ਦੱਸਦਾ ਪਿਆ, ਜਿਹਨੂੰ ਪੰਜਾਬ ਮੰਡੀ ਬੋਰਡ ਰਨ ਕਰਦੀ ਹੈ, ਮਾਰਕੀਟ ਕਮੇਟੀਆਂ ਇੱਥੇ ਬਣੀਆਂ ਹੋਈਆਂ ਨੇ, ਜ਼ਿਮੀਂਦਾਰ ਉੱਥੇ ਸਬਜ਼ੀ ਲੈ ਕੇ ਜਾਂਦਾ ਹੈ।
ਠੀਕ ਹੈ, ਹੂੰ
ਮੈਂ ਇੱਕ ਮੂਲੀਆਂ ਦੀ ਐਗਜ਼ਾਮਪਲ ਲੈਣਾ ਜੀ, ਉਹਦਾ ਰੇਟ ਹੀ ਨਹੀਂ ਕੋਈ ਤੈਅ ਕਰਦਾ ਜੀ। ਆ ਮੰਡੀ ਬੋਰਡ ਦੇ ਅਧਿਕਾਰੀ ਬੈਠੇ ਨੇ ਰੋਜ਼ ਲਾਉਣ, ਆਪਾਂ ਦੂਰਦਰਸ਼ਨ ਦੇ ਥੱਲੇ ਤਾਂ ਦੇਖ ਲੈਂਦੇ ਭਿੰਡੀ ਦਾ ਰੇਟ ਕੀ ਆ ਗਿਆ, ਸਾਗ ਦਾ ਰੇਟ ਕੀ ਆ ਗਿਆ, ਮੂਲੀ ਦਾ ਰੇਟ ਕੀ ਹੈ, ਟਮਾਟਰ ਦਾ ਰੇਟ ਹੈ, ਪਰ ਉਹਨੂੰ ਰੇਟ ਨੂੰ ਤੈਅ ਕੌਣ ਕਰਦਾ?
ਉਹ ਵੀ ਇੱਕ ਓਪਨ ਮੰਡੀ ਹੈ ਨਾ ਜੀ, ਆਪਣੀ ਸਰਕਾਰ
ਨਹੀਂ, ਫਿਰ ਗੱਲ ਉਹੀ ਆ ਗਈ ਨਾ, ਓਪਨ ਮੰਡੀ ਹੈ, ਉਸੇ ਮੰਡੀ ਦੇ ਵਿੱਚ ਜੇ ਤੁਸੀਂ ਮੂਲੀ ਵਾਲਾ ਰੇਟ ਹੀ ਕਹਿੰਦੇ ਹੋ, ਜਿਨ੍ਹਾਂ ਨੇ ਅਗੇਤੀ ਬੀਜ ਲਈ ਉਹਨਾਂ ਦੇ ਪੱਲੇ ਹੋ ਸਕਦਾ ਵੀਹ ਪੱਚੀ ਰੁਪਏ ਕਿਲੋ ਪੈ ਜਾਏ, ਜਿਨ੍ਹਾਂ ਨੇ ਪਛੇਤੀ ਬੀਜੀ ਹੋਈ ਹੈ, ਲਗਾਈ ਹੋਈ ਹੈ ਮੂਲੀ, ਉਹਨਾਂ ਦੇ ਪੱਲੇ ਹੋ ਸਕਦਾ ਪੰਜ ਰੁਪਏ ਕਿਲੋ ਰਹਿ ਜਾਏ। ਫਿਰ ਓਪਨ ਮੰਡੀ ਦਾ ਨੁਕਸਾਨ ਤਾਂ ਇਹੀ ਹੋ ਗਿਆ ਨਾ ਕਿ ਓਪਨ ਮੰਡੀ ਹੈ ਕਿ ਜਿਹੜਾ ਖਰੀਦਦਾਰ ਹੈ ਉਹ ਉਹ ਡਿਮਾਂਡ ਸਪਲਾਈ ਵਾਲੇ ਫਾਰਮੂਲੇ ਨਾਲ ਆ ਜਾਏਗਾ, ਕਿ ਸਪਲਾਈ ਜ਼ਿਆਦਾ ਹੋਗੀ, ਡਿਮਾਂਡ ਘੱਟ ਹੈ ਤਾਂ ਰੇਟ ਬਿਲਕੁਲ ਡਾਊਨ।
ਮੈਂ ਤੁਹਾਡੀ ਉਸੇ ਗੱਲ ਤੇ ਆ ਰਿਹਾ ਸੀਗਾ, ਜਿਹੜੀ ਇਹ ਡਰਾਫਟਿੰਗ ਦੀ ਗੱਲ ਚੱਲਦੀ ਪਈ ਹੈ, ਇਹ 'ਚ ਪੰਜਾਬ ਗੱਲ ਰੱਖ ਸਕਦਾ ਨਾ, ਉਸ ਮੰਡੀ ਦੀ ਜਿਹੜੀ ਹਦੂਦ ਹੈ ਉਹ ਮਾਰਕੀਟ ਕਮੇਟੀ ਪੰਜਾਬ ਸਰਕਾਰ ਹੈ, ਮੰਡੀ ਬੋਰਡ ਪੰਜਾਬ ਸਰਕਾਰ ਹੈ।
ਠੀਕ ਹੈ,
ਮੈਂ ਤਾਂ ਬੇਨਤੀ ਕਰਦਾ ਕਿ ਆਪਾਂ ਕਿਸਾਨ ਦੀ ਲੁੱਟ ਕਿਉਂ ਹੋਣ ਦਿੰਦੇ ਆ, ਜਦੋਂ ਏਡੀ ਵੱਡੀ ਮੰਡੀ ਬੋਰਡ ਸਾਡੀ ਅਦਾਰਾ ਵਾ, ਉਸ ਚੀਜ਼ ਨੂੰ ਤੈਅ ਰੋਜ਼ ਇਹ ਕਰਿਆ।
ਠੀਕ ਹੈ, ਚਲੋ ਮੈਂ ਮੈਂ ਜਵਾਬ ਲੈਣਾ, ਸਮਾਂ ਥੋੜਾ ਜਿਹਾ ਆਪਣੇ ਕੋਲ ਪੂਰਾ ਪੂਰਾ ਹੈ।
ਮੇਰੀ ਇੱਕ ਬੇਨਤੀ ਹੈ, ਹੁਣ ਮੇਰੀ ਇਹ ਗੱਲਾਂ ਪੂਰੀਆਂ ਹੋ ਲੈਣ ਤਾਂ ਬੜਾ ਜ਼ਰੂਰੀ ਹੈ।
ਮੈਂ ਉਹੀ ਕਹਿ ਰਿਹਾ ਕਿ ਪਿੱਛੇ ਸਮਾਂ ਬਹੁਤ ਘੱਟ ਹੈ, ਮੈਂ ਬਾਕੀ ਫਿਰ ਸਮਾਂ ਨਹੀਂ ਦੇ ਪਾਉਂਗਾ। ਮੈਨੂੰ ਲੱਗਦਾ ਕਿ ਸੰਘੇੜਾ ਸਾਹਿਬ ਇੱਕ ਵਾਰੀ ਰਿਐਕਟ ਕਰ ਦੇਣ। ਸੰਘੇੜਾ ਸਾਹਿਬ, ਬਹੁਤ ਸਾਰੀਆਂ ਚੀਜ਼ਾਂ ਦੇ ਵਿਚਾਲੇ ਇਹ ਵੀ ਹੈ ਨਾ ਕਿ ਜਿਹੜੀਆਂ ਫਸਲਾਂ ਦਾ ਆਪਾਂ ਜ਼ਿਕਰ ਕਰਦੇ ਹਾਂ ਉਸ 'ਚ ਸਬਜ਼ੀਆਂ ਵੀ ਆਉਂਦੀਆਂ। ਮੂਲੀ ਦਾ ਜ਼ਿਕਰ ਉਹਨਾਂ ਨੇ ਕਰਤਾ, ਆਲੂ ਦਾ ਜ਼ਿਕਰ ਮੈਂ ਕਰ ਦਿੰਦਾ। ਆਲੂ ਕਦੇ ਤਾਂ ਚਾਲੀ ਰੁਪਏ ਕਿਲੋ ਤੇ ਫਿਰ ਕਦੇ ਸੜਕਾਂ ਦੇ ਉੱਤੇ ਸੁੱਟਣ ਨੂੰ ਕਿਸਾਨ ਮਜਬੂਰ ਹੋ ਜਾਂਦੇ ਨੇ।
ਹਾਂ, ਉਹੀ ਗੱਲ ਆ ਗਈ ਨਾ ਗੌਰਵ ਜੀ, ਜਿਹੜੇ ਫਰੂਟਸ ਐਂਡ ਵੈਜੀਟੇਬਲਸ ਨੇ ਇਹ ਹਾਈਲੀ ਪੈਰੀਸ਼ੇਬਲ ਨੇ, ਇਹਨਾਂ ਦੇ ਵਿੱਚ ਐਮਐਸਪੀ ਵੀ ਹੈ ਨਹੀਂ। ਹੁਣ ਝੋਨਾ ਤੇ ਕਣਕ ਦੇ ਵਿੱਚ ਮਿਨੀਮਮ ਸਪੋਰਟ ਪ੍ਰਾਈਸ ਡਿਕਲੇਅਰ ਹੁੰਦੀ ਹੈ, ਉੱਥੇ ਪ੍ਰਾਈਵੇਟ ਬਾਇਰ ਨੂੰ ਪਤਾ ਵੀ ਕੀਮਤ ਇੰਨੇ ਤੋਂ ਥੱਲੇ ਨਹੀਂ ਡਿੱਗਣੀ, ਭਾਵੇਂ ਜਿੰਨੀਆਂ ਮਰਜ਼ੀ ਝੋਨਾ ਆ ਜਾਵੇ, ਜਿੰਨੀ ਮਰਜ਼ੀ ਕਣਕ ਆ ਜਾਵੇ ਮੰਡੀ 'ਚ, ਇਸ ਕਰਕੇ ਉੱਥੇ ਨਹੀਂ ਜਾਂਦਾ। ਘੱਟੋ ਘੱਟ ਜਿਹੜੀ ਸਹਾਇਕ ਕੀਮਤ ਆ ਉਹਦੇ ਤੇ ਕਿਸਾਨ ਦੀ ਜਿਣਸ ਵਿਕ ਜਾਂਦੀ ਹੈ।
ਠੀਕ ਹੈ।
ਸਬਜ਼ੀਆਂ ਦੇ ਵਿੱਚ ਜਦੋਂ ਸਪਲਾਈ ਜ਼ਿਆਦਾ ਹੋ ਜਾਂਦੀ ਹੈ ਉਹਦੀ ਐਮਐਸਪੀ ਕੋਈ ਹੈ ਨਹੀਂ, ਮਾਰਕੀਟ ਕਮੇਟੀ ਨਹੀਂ ਐਮਐਸਪੀ ਡਿਕਲੇਅਰ ਕਰਦੀ, ਨਾ ਹੀ ਮੰਡੀ ਬੋਰਡ ਕਰਦਾ। ਮੰਡੀ ਬੋਰਡ ਇਨਫਰਾਸਟ੍ਰਕਚਰ ਕ੍ਰੀਏਟ ਕਰਦਾ ਤੇ ਓਪਨ ਆਕਸ਼ਨ ਦੀ ਜਿਹੜੀ ਆ ਉਹ ਪਲੇਟਫਾਰਮ ਤਿਆਰ ਕਰਦਾ, ਉੱਥੇ ਕਰਵਾਉਂਦਾ ਆ ਬਕਾਇਦਾ, ਮੰਡੀ ਕਰਮਚਾਰੀਆਂ ਦੀ ਹਾਜ਼ਰੀ 'ਚ ਓਪਨ ਆਕਸ਼ਨ ਹੁੰਦੀ ਆ।
ਜੀ ਜੀ।
ਸਪਲਾਈ ਜ਼ਿਆਦਾ ਹੋ ਜਾਂਦੀ ਆ, ਉਹ ਕੌਡੀਆਂ ਦੇ ਭਾਅ ਜਿਹੜੀ ਆ ਉਹ ਚਾਹੇ
ਮਤਲਬ ਬੇਸਿਕਲੀ ਤੁਸੀਂ ਕਹਿ ਰਹੇ ਹੋ ਕਿ ਜਿਹੜੀਆਂ ਸਬਜ਼ੀਆਂ ਵਾਲੀ ਜਾਂ ਜਿਹੜਾ ਵੀ ਤਰਕ ਬਲੀਏਵਾਲ ਸਾਹਿਬ ਦੇ ਰਹੇ ਨੇ ਉਹ ਡਾਇਰੈਕਟਲੀ ਉਸ ਤਰੀਕੇ ਨਾਲ ਇੰਪੈਕਟ ਨਹੀਂ ਕਰ ਸਕਦਾ ਕਿ ਜੇ ਮੰਡੀ ਬੋਰਡ ਜਾਂ ਫਿਰ ਮੈਂ ਮਾਰਕੀਟ ਕਮੇਟੀ ਦਾ ਜ਼ਿਕਰ ਕਰਾਂ ਕਿ ਉਹ ਆਪਣੇ ਹੱਥ ਦੇ ਵਿੱਚ ਲੈ ਲਵੇ। ਬਲੀਵਾਲ ਸਾਹਿਬ ਕੁਝ ਕਹਿਣਾ ਚਾਹ ਰਹੇ ਨੇ। ਸ਼ਿੰਗਾਰਾ ਸਿੰਘ ਮਾਨ ਜੀ, ਆ ਰਿਹਾ ਤੁਹਾਡੇ ਕੋਲ। ਬਲੀਵਾਲ ਸਾਹਿਬ, ਤੀਹ ਸੈਕਿੰਡ ਹੀ ਦੇ ਪਾਉਂਗਾ।
ਮੈਂ ਇਹਨਾਂ ਨੂੰ ਇੱਕ ਬੇਨਤੀ ਕੀਤੀ ਸੀ, ਇਸ ਪੋਸੀਬਲ ਹੈਗਾ ਨਾ ਮੰਡੀ ਬੋਰਡ ਇਹ ਕਰ ਸਕਦਾ ਵਾ, ਪਰ ਮੰਡੀ ਬੋਰਡ ਕਰਦਾ ਨਹੀਂ, ਜਾਣ ਬੁੱਝ ਕੇ ਕਿਸਾਨਾਂ ਦੀ ਲੁੱਟ ਹੋਣ ਦਿੰਦਾ। ਤੇ ਇਸੇ ਕਾਨੂੰਨ ਦੇ ਤਹਿਤ ਮੈਂ ਇੱਕ ਬੇਨਤੀ ਕਰਦਾ, ਐਮਐਸਪੀ ਲੀਗਲ ਗਰੰਟੀ ਕਾਨੂੰਨ ਪੰਜਾਬ 'ਚ ਬਣ ਸਕਦਾ ਹੈ ਤੇ ਸਰਕਾਰ ਨੂੰ ਅੱਜ ਇਨੀਸ਼ੀਏਟਿਵ ਲੈਣਾ ਚਾਹੀਦਾ ਤੇ ਜਗਤਾਰ ਸਿੰਘ ਗੇੜਾ ਜੀ ਕਲੀਅਰ ਕਰਕੇ ਜਾਣ, it's possible ਹੈਗਾ ਕਿ ਜਦੋਂ ਨਵੀਂ ਐਗਰੀਕਲਚਰ ਫਰੇਮ ਪਾਲਿਸੀ ਬਣਦੀ ਪਈ ਹੈ ਨੈਸ਼ਨਲ ਦੀ, ਸਟੇਟਾਂ ਨੂੰ ਇੰਪਲੀਮੈਂਟ ਕਰਨ ਨੂੰ ਦਿੱਤੀ ਜਾ ਰਹੀ ਆ ਤੇ ਸਟੇਟ ਉਹ ਇੰਪਲੀਮੈਂਟ ਕਰਕੇ ਕੀ ਐਮਐਸਪੀ ਲੀਗਲ ਗਰੰਟੀ ਕਾਨੂੰਨ ਬਣਾ ਸਕਦਾ? ਕਿਉਂਕਿ
ਸਟੇਟ ਸਟੇਟ ਬਣਾਏਗਾ, ਸਟੇਟ ਬਣਾਏਗਾ ਲੀਗਲ ਗਰੰਟੀ?
ਬਿਲਕੁਲ ਬਣਾ ਸਕਦਾ ਜੀ, ਕਿਉਂ ਨਹੀਂ ਬਣਾ ਸਕਦਾ?
ਮਤਲਬ ਦੋ ਇੱਕ ਇੱਕ ਸੈਕਿੰਡ ਸਰ, ਦੋ ਸੌ ਲੱਖ ਜਿਹੜੀ ਮੈਟ੍ਰਿਕ ਟਨ ਝੋਨੇ ਦਾ ਪੰਜਾਬ ਕੀ ਕਰੇਗਾ?
ਮੈਂ ਇੱਕ ਬੇਨਤੀ ਕਰਦਾ ਜੀ, ਰੌਲਾ ਉਸ ਚੀਜ਼ ਦਾ ਖਰੀਦ ਦਾ ਨਹੀਂ ਹੈਗਾ। ਦੋ ਸੌ ਲੱਖ ਮੈਟ੍ਰਿਕ ਟਨ ਜਿਹੜੀ ਸੈਂਟਰ ਸਰਕਾਰ ਐਫ ਸੀ ਆਈ ਖਰੀਦ ਰਹੀ ਹੈ ਸਾਡੇ ਤੋਂ ਕਣਕ ਝੋਨਾ, ਉਹਦਾ ਖਰੀਦ ਚੱਲ ਰਹੀ ਹੈ।
ਹੂੰ ਜੀ ਹਾਂ ਜੀ
ਇੱਥੇ ਤਾਂ ਜਿਹੜੇ ਬੇਸਿਕਲੀ ਮਿਨੀਮਮ ਭਾਅ ਤੈਅ ਕਰਨ ਦੀ ਗੱਲ ਚੱਲਦੀ ਹੈ, ਉਹ ਸਾਡੀ ਚਾਹੇ ਉਹ ਆਲੂਆਂ ਦੀ ਗੱਲ ਕਰ ਲਈ, ਸਬਜ਼ੀਆਂ ਦੀ ਕਰ ਲਈ, ਉਹਦੇ ਉੱਪਰ ਜਿਹੜਾ ਐਮਐਸਪੀ ਸੈਂਟਰ ਸਰਕਾਰ ਦਿੰਦਾ ਕਿ ਇਸ ਰੇਟ ਤੋਂ ਥੱਲੇ ਨਹੀਂ ਵਿਕ ਸਕਦੀ, ਇਹ ਸਟੇਟ ਦੇ ਹੱਥ ਦੀ ਪਾਵਰ ਹੈ, ਐਗਰੀਕਲਚਰ ਸਟੇਟ ਸਬਜੈਕਟ ਹੈ, ਤੇ ਇਸ ਦੇ ਉੱਪਰ ਕਿਉਂ ਨਹੀਂ ਬੋਲਦੀ ਸਰਕਾਰ ਜੀ?
ਠੀਕ ਹੈ, ਹੂੰ ਠੀਕ ਜੀ ਹੂੰ ਠੀਕ ਹੈ। ਚਲੋ ਮੈਂ ਮੈਂ ਜਵਾਬ ਲਵਾਂਗਾ, ਮੇਰੇ ਕੋਲ ਸਮਾਂ ਸਮਾਂ ਖਤਮ ਹੋ ਰਿਹਾ ਅੱਜ, ਪੂਰਾ ਪੂਰਾ ਸਮਾਂ ਹੈ। ਸ਼ਿੰਗਾਰਾ ਸਿੰਘ ਮਾਨ ਜੀ, ਸ਼ਿੰਗਾਰਾ ਸਿੰਘ ਮਾਨ ਜੀ, ਤੁਸੀਂ ਡਰਾਫਟ ਦਾ ਜ਼ਿਕਰ ਕਰ ਰਹੇ ਹੋ, ਇਹ ਮੰਡੀਆਂ ਖਤਮ ਹੋਣ ਵਾਲੀ, ਏਪੀਐਮਸੀ ਖਤਮ ਹੋਣ ਵਾਲੀ, ਇਹ ਕਿਵੇਂ ਤੁਸੀਂ ਦਾਅਵਾ ਕਰ ਰਹੇ ਹੋ ਕਿ ਇਹ ਖਤਮ ਹੋ ਜਾਏਗਾ?
ਜੀ ਜੀ ਜਨਾਬ,
ਦੂਜਾ ਮੇਰਾ ਇੱਕ ਹੋਰ ਪੁਆਇੰਟ ਹੈ, ਦੇਖੋ ਅਸੀਂ ਇੱਕੀਵੀਂ ਸਦੀ ਦੇ ਵਿੱਚ ਹੈ, ਥੋੜਾ ਜਿਹਾ ਜੇ ਆਪਾਂ ਮਾਡਰਨ ਜ਼ਮਾਨੇ ਦੇ ਵਾਂਗ ਸੋਚੀਏ ਜਾਂ ਕਰੀਏ, ਮੰਡੀਆਂ ਅਪਗ੍ਰੇਡ ਹੋਣ, ਸਿਸਟਮ ਅਪਗ੍ਰੇਡ ਹੋਣ, ਸਾਰੀ ਦੁਨੀਆ ਬਦਲ ਰਹੀ ਹੈ, ਤੇ ਉਸ ਵਿਚਾਲੇ ਕੀ ਖੁੱਲੇ ਵਿਚਾਰਾਂ ਦੇ ਨਾਲ ਨਹੀਂ ਸੋਚਿਆ ਜਾਣਾ ਚਾਹੀਦਾ ਕਿ ਕਿਸਾਨ ਦਾ ਭਲਾ ਕਿਵੇਂ ਹੋ ਸਕਦਾ? ਉਹੀ ਜਿਹੜੀ ਤੀਹ ਚਾਲੀ ਸਾਲ ਪਹਿਲਾਂ ਪ੍ਰੋਸੈਸ ਸੀ ਕਿ ਆਪਾਂ ਫਸਲ ਚੁੱਕੀ, ਟਰਾਲੀ 'ਚ ਰੱਖੀ, ਮੰਡੀ ਲੈ ਕੇ ਗਏ, ਉੱਥੇ ਬੋਲੀ ਹੋਈ, ਵੇਚੀ, ਫਿਰ ਘਰ ਆ ਗਏ। ਕਿ ਜੇ ਦੁਨੀਆ ਬਦਲ ਰਹੀ ਹੈ ਤਾਂ ਉਸ ਦੇ ਵਿੱਚ ਕਿਸਾਨ ਕਿਉਂ ਪਿਛੜ ਰਿਹਾ ਹੈ?
ਦੇਖੋ ਜੀ, ਦੁਨੀਆ ਬਦਲ ਰਹੀ ਹੈ, ਦੁਨੀਆ ਬਦਲਣ ਦੇ ਨਾਲ ਨਾਲ ਕਿਸਾਨਾਂ ਦਾ ਬਦਲਾਅ ਕਿਵੇਂ ਹੋਵੇ, ਇਹਦੇ ਨਾਂ ਥੱਲੇ ਸਗੋਂ ਕਿਸਾਨਾਂ ਨੂੰ ਤਾਂ ਹੁੰਗਲ ਕੀਤਾ ਜਾ ਰਿਹਾ, ਕਿਸਾਨਾਂ ਨੂੰ ਘਸਿਆਰੇ ਬਣਾਇਆ ਜਾ ਰਿਹਾ, ਕਿਸਾਨਾਂ ਤੋਂ ਸਾਰਾ ਕੁਝ ਖੋਹਿਆ ਜਾ ਰਿਹਾ, ਉਧਰੋਂ ਕਦਮ ਲਏ ਜਾ ਰਹੇ।
ਹੂੰ
ਮੇਰਾ ਖਿਆਲ ਦੇ ਵਿੱਚ ਅੱਜ ਕੋਈ ਅਤਕਥਨੀ ਨਹੀਂ ਕਿ ਮੈਂ ਹੁਣੇ ਇਹ ਤੋਂ ਪਹਿਲਾਂ ਆਪਣੀ ਬਹਿਸ ਤੋਂ ਪਹਿਲਾਂ ਆਪਣੇ ਪੰਜਾਬ ਦੇ ਖੇਤੀਬਾੜੀ ਮੰਤਰੀ ਸਰਦਾਰ ਗੁਰਮੀਤ ਸਿੰਘ ਖੁੱਡੀਆਂ ਜੀ ਦੀ ਇੰਟਰਵਿਊ ਸੁਣ ਰਿਹਾ ਸੀ।
ਜੀ।
ਉਹਨਾਂ ਨੇ ਬਹੁਤ ਸਾਫ਼ ਸ਼ਬਦਾਂ 'ਚ ਕਿਹਾ ਵੀ ਇਹ ਤਾਂ ਨੰਗੇ ਚਿੱਟੇ ਰੂਪ ਦੇ ਵਿੱਚ ਉਹੀ ਖੇਤੀ ਵਿਰੋਧੀ ਕਾਲੇ ਕਾਨੂੰਨਾਂ ਦਾ ਖਰੜਾ ਜਿਹੜਾ ਆ ਗਿਆ ਸੀ, ਪੜ੍ਹ ਲਿਆ, ਤੇ ਅਸੀਂ ਆਉਂਦੇ ਦਿਨਾਂ ਦੇ ਵਿੱਚ ਕਿਸਾਨ ਜਥੇਬੰਦੀਆਂ ਨੂੰ ਵੀ ਸੱਦ ਕੇ ਤੇ ਮਤਲਬ ਸਾਰੇ ਖੇਤੀ ਮਾਹਰਾਂ ਨੂੰ ਸੱਦ ਕੇ ਵੀ ਇਹਦੇ ਤੇ ਪੂਰੀ ਪੜਚੋਲ ਕਰਾ ਰਹੇ ਹਾਂ।
ਹੂੰ ਹੂੰ
ਇਹ ਤਾਂ ਨੰਗਾ ਚਿੱਟਾ ਵਿਚਾਰ ਪਿਛਲੇ ਦਿਨੀ ਸੁੱਚਾ ਸਿੰਘ ਗਿੱਲ
ਨਹੀਂ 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 ਸ਼ਿੰਗਾਰਾ ਸਿੰਘ ਮਾਨ ਜੀ, ਤੁਸੀਂ ਪੋਲੀਟੀਕਲ ਆਗੂਆਂ ਦੇ ਭਰੋਸਾ ਕਰ ਰਹੇ ਹੋ, ਤੁਸੀਂ ਖੁਦ ਦੇਖੋ ਨਾ ਕੀ ਹੈ ਉਹਦੇ ਵਿੱਚ। ਜੇ ਵਿਰੋਧ ਕਰਨਾ, ਮੈਨੂੰ ਕੋਈ ਦੱਸੇਗਾ ਕਿ ਆਹ ਚੀਜ਼ ਖਰਾਬ ਹੈ, ਮੈਂ ਵਿਰੋਧ ਨਹੀਂ ਕਰੂੰਗਾ ਨਾ।
ਉਹਨਾਂ ਨੇ ਬਹੁਤ
ਮੈਨੂੰ ਖੁਦ ਨੂੰ ਪਤਾ ਲੱਗੇਗਾ ਕਿ ਇਹ ਚੀਜ਼ ਖਰਾਬ ਹੈ, ਮੈਂ ਫਿਰ ਵਿਰੋਧ ਕਰਾਂਗਾ। ਤੁਸੀਂ ਕਿਸੇ ਪੋਲੀਟੀਕਲ ਲੀਡਰ ਦੀ ਗੱਲ ਮੰਨ ਕੇ ਵਿਰੋਧ ਕਰ ਰਹੇ ਹੋ ਜਾਂ ਖੁਦ ਪੜ੍ਹ ਕੇ ਵਿਰੋਧ ਕਰ ਰਹੇ ਹੋ?
ਬਿਲਕੁਲ ਪੜ੍ਹ ਕੇ, ਜਾਣ ਕੇ, ਪੂਰੀ ਤਰ੍ਹਾਂ ਜਾਣ ਕੇ ਕਰ ਰਹੇ ਹਾਂ ਜੀ। ਅਸੀਂ ਐਵੇਂ ਅਣਜਾਣਪਣੇ 'ਚ ਨਹੀਂ ਕਰਦੇ ਕਦੇ, ਅਸੀਂ ਕੱਚੇ ਪੈਰੀ ਕੋਈ ਗੱਲ ਨਹੀਂ ਕਰੇ। ਅਸੀਂ ਪਹਿਲਾਂ ਤੋਂ ਵੀ ਸਾਡਾ ਇਤਿਹਾਸ ਪਿਆ ਸਾਡੀ ਜਥੇਬੰਦੀ ਦਾ, ਅਸੀਂ ਕਦੇ ਵੀ ਕਿਸੇ ਕੱਚੀ ਗੱਲ ਤੇ ਸਾਡੀ ਨਾ ਪਹਿਲਾਂ ਕੱਚੀ ਗੱਲ ਕਿਤੇ ਹੋਈ ਹੈ,
ਗੌਰਵ, ਮੈਨੂੰ ਦਸ ਸੈਕਿੰਡ ਦਿਓ ਪਲੀਜ਼,
ਹੂੰ ਹੂੰ
ਤੇ ਅਸੀਂ ਬਹੁਤ ਸਾਫ਼ ਸ਼ਬਦਾਂ 'ਚ ਬਹੁਤ ਸਾਫ਼ ਆ ਇਹਦੇ ਬਾਰੇ ਵੀ ਸਵਾ ਨੰਗਾ ਚਿੱਟਾ
ਠੀਕ
ਦਸ ਸੈਕਿੰਡ ਲਊਂਗਾ ਪਲੀਜ਼,
ਜੀ ਜੀ
ਸਾਰੇ ਉਸ ਦੀ ਕਾਲੇ ਕਾਨੂੰਨ ਆ ਗਏ। ਤੇ ਮੈਂ ਅਸੀਂ ਤਾਂ ਤੁਹਾਡੇ ਸਾਰੇ ਦੇਸ਼ ਦੇ ਲੋਕਾਂ ਨੂੰ, ਸਾਰੇ ਮੁਲਕ ਦੇ ਲੋਕਾਂ ਨੂੰ ਦੇਵਾਂਗੇ ਵੀ ਆਓ ਵੱਡੀ ਲੜਾਈ ਗਲ ਪੈਗੀ।
ਨਹੀਂ ਸ਼ਿੰਗਾਰਾ ਸਿੰਘ ਮਾਨ ਜੀ, ਤੁਸੀਂ ਤੁਸੀਂ ਸਮਝਦੇ ਹੋ ਕਿ ਮੰਡੀ ਸਿਸਟਮ ਅਪਡੇਟ ਹੋਣਾ ਚਾਹੀਦਾ ਜਾਂ ਨਹੀਂ? ਨਹੀਂ ਠੀਕ ਹੈ
ਉਦੋਂ ਵੀ ਪਹਿਲਾਂ ਵੀ ਖੇਤੀ ਵਿਰੋਧੀ ਕਾਲੇ ਕਾਨੂੰਨਾਂ ਦੇ।
ਦਸ ਸੈਕਿੰਡ ਲਊਂਗਾ ਜੀ, ਦਸ ਸੈਕਿੰਡ ਪਲੀਜ਼।
ਜੀ ਜੀ ਮੈਂ ਮੈਂ ਆ ਰਿਹਾ ਬੱਲੀਵਾਲ ਸਾਹਿਬ, ਦਵਾਂਗਾ ਦਸ ਮਿੰਟ। ਨਹੀਂ ਸ਼ਿੰਗਾਰਾ ਸਿੰਘ ਮਾਨ ਜੀ, ਮੇਰਾ ਸਵਾਲ ਇਹ ਹੈ, ਦੇਖੋ ਅੰਦੋਲਨ ਖੜਾ ਕਰਨਾ ਜਾਣਾ ਉਹ ਤੁਹਾਡਾ ਅਧਿਕਾਰ ਹੈ, ਉਸ ਦੇ ਵਿੱਚ ਕੋਈ ਕਿੰਤੂ ਪਰੰਤੂ ਨਹੀਂ, ਪਰ ਮੇਰਾ ਸਵਾਲ ਇਹ ਹੈ ਕਿ ਤੁਸੀਂ ਇਸ ਪੂਰੇ ਸਿਸਟਮ ਨੂੰ ਜੋ ਇਸ ਸਮੇਂ ਮੰਡੀਆਂ ਦਾ ਬਣਿਆ ਹੋਇਆ ਹੈ, ਕੀ ਤੁਹਾਡੀਆਂ ਮੀਟਿੰਗਾਂ ਦੇ ਵਿੱਚ ਵਿਚਾਰ ਹੁੰਦੀ ਹੈ ਕਿ ਹਾਂ ਇਹ ਵੀ ਅਪਡੇਟ ਹੋਣਾ ਚਾਹੀਦਾ? ਕਦੇ ਵਿਚਾਰ ਹੋਈ?
ਕਿਸਾਨ ਜਥੇਬੰਦੀਆਂ ਦੀ ਕਿ ਜਿਹੜਾ ਸਿਸਟਮ ਚੱਲਿਆ ਆ ਰਿਹਾ ਹੈ ਕਿ ਅੱਜ ਤੋਂ ਵੀਹ ਸਾਲ, ਪੱਚੀ ਸਾਲ, ਪੰਜਾਹ ਸਾਲ ਬਾਅਦ ਵੀ ਸੇਮ ਏਪੀਐਮਸੀ ਚੱਲਦਾ ਰਹੇਗਾ? ਨਹੀਂ ਚੱਲੇਗਾ ਨਾ। ਦੁਨੀਆ ਇੰਨੀ ਬਦਲ ਗਈ ਤਾਂ ਅਗਲੇ ਵੀਹ ਪੱਚੀ ਸਾਲ, ਪੰਜਾਹ ਸਾਲ ਬਾਅਦ ਬਿਲਕੁਲ ਡਿਫਰੈਂਟ ਹੋਏਗਾ ਸਭ ਕੁਝ, ਨਹੀਂ ਤਾਂ ਆਪਾਂ ਬਹੁਤ ਪਿਛੜ ਜਾਂਗੇ। ਇਹ ਫੈਕਟ ਹੈ ਕਿ ਜੇ ਅੱਜ ਵੀ ਅਸੀਂ ਹਲ ਦੇ ਨਾਲ ਖੇਤੀ ਕਰ ਰਹੇ ਹੁੰਦੇ, ਮੈਂ ਜ਼ਿਆਦਾ ਜਾਣਕਾਰ ਨਹੀਂ ਹਾਂ ਖੇਤੀ ਦਾ, ਪਰ ਗੱਲ ਇਹ ਕਿ ਜੇ ਟਰੈਕਟਰ ਨੂੰ ਅਸੀਂ ਕਹਿੰਦੇ ਕਿ ਨਹੀਂ ਨਹੀਂ ਟਰੈਕਟਰ ਤਾਂ ਜੀ ਇਹ ਤਾਂ ਸਾਡੇ ਸਾਰੇ ਸਿਸਟਮ ਨੂੰ ਖਰਾਬ ਕਰ ਦੇਗਾ, ਉਹ ਨਵੀਂ ਤਕਨੀਕ ਆਈ ਨਾ, ਅਸੀਂ ਕੰਬਾਈਨਾਂ ਵਾਲੇ ਪਾਸੇ ਚਲੇ ਗਏ, ਨਵੀਂ ਤਕਨੀਕ ਆਈ, ਤਾਂ ਕੀ ਮੰਡੀਆਂ ਵਾਲੇ ਪਾਸੇ ਵੀ ਉਹ ਸੋਚਣ ਦੀ ਲੋੜ ਹੈ ਕਿ ਨਹੀਂ ਹੈ? ਚਲੋ, ਮੈਨੂੰ ਲੱਗ ਰਿਹਾ ਕਿ ਮੇਰੀ ਆਵਾਜ਼ ਨਹੀਂ ਪਹੁੰਚ ਰਹੀ। ਮੇਰੇ ਕੋਲ ਬਹੁਤ ਥੋੜਾ ਟਾਈਮ ਹੈ। ਸੰਘੇੜਾ ਸਾਹਿਬ, ਇੱਕ ਛੋਟਾ ਜਿਹਾ ਰਿਐਕਸ਼ਨ ਤੁਹਾਡਾ ਤਾਂ ਇੱਕ ਮੈਂ ਬਲੀਵਾਲ ਸਾਹਿਬ ਦਾ ਲਵਾਂਗਾ। ਸੰਘੇੜਾ ਸਾਹਿਬ।
ਦੇਖੋ, ਮੈਂ ਕਹਿੰਦਾ ਸੋਚਣ ਦੀ ਲੋੜ ਹੈ।
ਹੂੰ
ਜੇ over a period of time changes ਆਏ ਵੀ ਆ, ਸਾਡੀ ਸੁਰਤ ਦੇ ਵਿੱਚ ਇਹ ਕੰਬਾਈਨ ਹੁੰਦੀ ਨਹੀਂ ਸੀ, ਠੀਕ ਹੈ ਨਾ?
ਹੂੰ
ਪਰ ਮੈਂ ਇੱਕ ਗੱਲ ਕਹਿਣੀ ਚਾਹੁੰਦਾ ਗੌਰਵ ਜੀ, ਮੈਂ ਸਿੰਪਲ ਕਰਕੇ ਦੱਸ ਦਿੰਦਾ ਆ।
ਜੀ।
ਜਿਹੜੀ ਖੇਤੀਬਾੜੀ ਕਮੋਡਿਟੀਜ਼ ਆ, ਜਿਹੜਾ ਮੈਂ ਤੁਹਾਨੂੰ ਪਹਿਲਾਂ ਹੀ ਕਿਹਾ ਵੀ ਕਿਸਾਨ ਨੂੰ ਪ੍ਰਾਈਸ ਟੇਕਰ ਕਹਿੰਦੇ ਆ, ਕੀਮਤ ਲੈਣ ਵਾਲਾ, ਪ੍ਰਾਈਸ ਮਿੱਥ ਨਹੀਂ ਸਕਦਾ, he is not price maker.
ਠੀਕ ਹੈ।
ਇਹ ਵਰਲਡ ਵਾਈਡ ਇਦਾਂ ਹੀ ਆ।
ਹੂੰ
ਅੱਛਾ, ਇਹ ਜਦੋਂ ਜੇ ਆਪਾਂ ਖੁੱਲੀ ਮੰਡੀ ਕਰ ਦਿੰਨੇ ਆ, ਮੈਂ ਕਿਹਾ ਸੀ ਓਪਨ, ਬਲੀਵਾਲ ਸਾਹਿਬ ਸਾਬਤ ਕਰ ਦੇਣ ਕਿ ਇਹ ਪ੍ਰੈਸ਼ਰ ਖੇਤੀਬਾੜੀ ਦੀ ਮਾਰਕੀਟਿੰਗ ਪ੍ਰੈਸ਼ਰ ਝੱਲ ਸਕਦੀ ਆ ਖੁੱਲੀ ਮੰਡੀ ਦਾ?
ਹੂੰ
ਨਹੀਂ, ਮਾਰਕੀਟ ਫੋਰਸਸ ਨੂੰ ਨਹੀਂ ਫੇਸ ਕਰ ਸਕਦੀ, ਇਕਨੋਮਿਸਟ ਕਹਿੰਦੇ ਆ। ਔਰ ਨਾਲ ਮੈਂ ਇਹ ਕਹਿਣਾ ਆ ਕਿ ਇਹ ਫੇਰ ਜੇ ਖੋਲ ਦੇਣਗੇ ਨਾ, ਉਹਦਾ ਅਸਰ ਪਤਾ ਕੀ ਹੁੰਦਾ? ਜਦੋਂ ਤਾਂ ਸੀਜ਼ਨ ਆ ਗਿਆ ਉਦੋਂ ਕਿਸਾਨ ਮਰ ਗਿਆ, ਜਦੋਂ ਸੀਜ਼ਨ ਚਲਾ ਗਿਆ ਵੱਡੇ ਬੰਦਿਆਂ ਨੇ ਸਟੋਰ ਕਰ ਲਈ, ਕਾਰਪੋਰੇਟਸ ਨੇ, ਉਹਨਾਂ ਨੇ ਲਿਫਾਫਿਆਂ 'ਚ ਪਾ ਪਾ ਵੇਚਣੀ ਆ ਉਹ ਚੀਜ਼, ਉਦੋਂ ਕੰਜ਼ਿਊਮਰ ਲੁੱਟਿਆ ਜਾਣਾ।
ਠੀਕ ਹੈ। ਹੂੰ ਹੂੰ ਠੀਕ ਹੈ।
ਇੰਡੀਆ ਦੇ ਸਿਸਟਮ ਵਿੱਚ ਨਹੀਂ, ਮੈਂ ਇੱਕ ਲਾਈਨ ਨਾਲ ਕੰਪਲੀਟ ਹੋਏਗਾ, ਜੇ ਮੈਂ ਲਾਈਨ ਨਹੀਂ ਬੋਲੂਗਾ ਤੁਹਾਨੂੰ ਸਮਝ ਨਹੀਂ ਆਏਗੀ ਗੱਲ ਜਿਹੜੀ ਮੈਂ ਕਹਿਣੀ ਚਾਹੁੰਦਾ ਹਾਂ।
ਚਲੋ ਨਹੀਂ, ਦੇਖੋ ਮੈਂ ਮੈਂ ਸੰਘੇੜਾ ਸਾਹਿਬ, ਤੁਸੀਂ ਨਾ ਇਹ ਇਸ ਫੀਲਡ ਦੇ ਨਾਲ ਜੁੜੇ ਹੋਏ ਹੋ, ਪਰ ਮੈਨੂੰ ਲੱਗਦਾ ਕਿ ਜੀ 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 ਹੂੰ ਚਲੋ, ਮੇਰੇ ਕੋਲ ਸਮਾਂ ਖਤਮ ਹੋ ਚੱਲਿਆ, ਮੈਂ ਮਾਫੀ ਚਾਹੂੰਗਾ ਵਿਚਾਲੇ ਰੋਕ ਰਿਹਾ, ਪਰ ਬਲੀਵਾਲ ਸਾਹਿਬ ਨੂੰ ਮੈਂ ਪ੍ਰੋਮਿਸ ਕੀਤਾ ਸੀ ਜ਼ਰੂਰ।
ਐਫਸੀਆਈ ਬਣਾ ਕੇ।
ਬਲੀਵਾਲ ਸਾਹਿਬ, ਤੁਹਾਡਾ ਸਟੇਟਮੈਂਟ।
ਦੇਖੋ, ਬੇਨਤੀ ਇਹ ਹੈ, ਚਲੋ ਜਿਵੇਂ ਸੰਘਾਰਾ ਜੀ ਨੇ ਕਿਹਾ ਕਿ ਗੁਰਮੀਤ ਖੁੱਡੀਆਂ ਨੇ ਇਹ ਸਟੇਟਮੈਂਟ ਦਿੱਤੀ ਆ ਕਿ, ਬਟ ਉਹਨਾਂ ਨੇ ਲਿਖਤ ਦੇ ਵਿੱਚ ਜਿਹੜਾ ਸਰਕਾਰੀ ਪ੍ਰੈਸ ਨੋਟ ਆਇਆ, ਉਹਦੇ 'ਚ ਇਹਦਾ ਕੋਈ ਜ਼ਿਕਰ ਨਹੀਂ ਕੀਤਾ।
ਹੂੰ ਠੀਕ ਹੈ।
ਦੂਸਰੀ ਗੱਲ ਇਹ ਹੈ ਕਿ ਜਿਹੜੀ ਇਹ ਕਾਨੂੰਨ ਦੀ ਗੱਲ ਚੱਲਦੀ ਪਈ ਆ, ਅੱਜ ਦੀ ਡੇਟ ਪੰਜਾਬ ਦੇ ਵਿੱਚ ਇੱਕ ਅੰਦੋਲਨ ਚੱਲ ਰਿਹਾ ਜਿਹਨੂੰ ਕਿਹਾ ਜਾ ਰਿਹਾ ਪੂਰੇ ਦੇਸ਼ ਦਾ ਅੰਦੋਲਨ ਹੈ।
ਹੂੰ
ਮੈਂ ਉਹਨਾਂ ਭਰਾਵਾਂ ਨੂੰ ਬੇਨਤੀ ਕਰੂੰਗਾ ਜਿਹੜੇ ਕਹਿ ਰਹੇ ਨੇ ਦੇਸ਼ ਦਾ ਅੰਦੋਲਨ ਹੈ, ਕਿ ਜਿਹੜੇ ਦੇਸ਼ ਦੇ ਵੱਖ-ਵੱਖ ਸੂਬਿਆਂ 'ਚ ਕਿਸਾਨ ਬੈਠੇ ਨੇ, ਅੱਜ ਉਹਨਾਂ ਕੋਲ ਮੌਕਾ ਆਪਦੀ ਉਹ ਸਟੇਟ ਸਰਕਾਰ ਕੋਲ ਜਾ ਕੇ ਨਵਾਂ ਕਾਨੂੰਨ ਬਣਾਉਣ ਦਾ ਜੋ ਉਹ ਚਾਹੁੰਦੇ ਨੇ, ਤੇ ਉਸ ਨੂੰ ਉਹਨਾਂ ਉਹਨਾਂ ਦੇ ਕੰਨੀ ਛੱਡ ਦਿੱਤਾ ਜਾਵੇ। ਆਓ ਆਪਾਂ ਪੰਜਾਬ ਦੀ ਗੱਲ ਕਰੀਏ, ਉਹਨਾਂ ਨੇਤਾਵਾਂ ਨੂੰ ਕਹਿ ਰਹੇ ਹਾਂ ਕਿ ਅੱਜ ਇੱਕ ਮੌਕਾ ਜੁੜਿਆ ਤੇ ਜਿਹੜੇ ਸੰਘੇੜਾ ਸਾਹਿਬ ਆ ਮੇਰੀ ਗੱਲ ਦਾ ਜਵਾਬ ਦੇ ਕੇ ਨਹੀਂ ਚੱਲੇ ਕਿ ਐਗਰੀਕਲਚਰ ਸਟੇਟ ਸਬਜੈਕਟ ਹੈਗਾ ਵਾ ਤੇ ਉਸ ਨੂੰ ਲਾਗੂ ਕੀਤਾ ਜਾਣਾ ਚਾਹੀਦਾ ਕਿ ਨਹੀਂ ਕੀਤਾ ਜਾਣਾ।
ਜੀ ਹੂੰ ਠੀਕ ਹੈ। ਚਲੋ, ਮੇਰੇ ਕੋਲ ਸਮਾਂ ਖਤਮ ਹੋ ਚੱਲਿਆ, ਮੈਨੂੰ ਵਿਚਾਲੇ ਰੋਕਣਾ ਪਏਗਾ।
ਇਹ ਤੋਂ ਇਹ ਭੱਜ ਰਹੇ ਲਿਖ ਰਹੇ ਨੇ ਸਰੇਆਮ।
ਬਹੁਤ ਬਹੁਤ ਧੰਨਵਾਦ ਸਾਰੇ ਮਹਿਮਾਨਾਂ ਦਾ ਸਾਡੇ ਨਾਲ ਜੁੜਨ ਦੇ ਲਈ, ਇਸ ਪੂਰੀ ਗੱਲਬਾਤ ਦੇ ਵਿੱਚ ਸ਼ਾਮਲ ਹੋਣ ਦੇ ਲਈ।